ਪ੍ਰੋਗਰਾਮ Punjab Now ਦੇ ਵਿੱਚ ਤੁਹਾਡਾ ਸਾਰਿਆਂ ਦਾ ਮੈਂ ਮਨਦੀਪ ਸਿੰਘ ਸਵਾਗਤ ਕਰਦਾ ਹਾਂ। ਆਮ ਆਦਮੀ ਪਾਰਟੀ ਦੇ ਧੜੱਲੇਦਾਰ ਲੀਡਰ ਤੇ ਭੁਲੱਥ ਤੋਂ ਵਿਧਾਇਕ ਸੁਖਪਾਲ ਸਿੰਘ ਖਹਿਰਾ, ਆਮ ਆਦਮੀ ਪਾਰਟੀ ਨੇ ਹਾਈਕਮਾਨ ਨੇ ਉਹਨਾਂ ਨੂੰ ਵਿਰੋਧੀ ਧਿਰ ਦੇ ਨੇਤਾ ਤੋਂ ਲਾਂਭੇ ਕਰ ਦਿੱਤਾ। ਤਾਂ ਕੱਲ ਉਹਨਾਂ ਨੇ ਮੀਡੀਆ ਸਾਹਮਣੇ ਆ ਕੇ ਗੱਲਾਂ ਬਾਤਾਂ ਕੀਤੀਆਂ, ਲੋਕਾਂ ਨੂੰ ਸੰਬੋਧਨ ਕੀਤਾ ਤੇ ਆਪਣੇ ਵਿਚਾਰ ਪੇਸ਼ ਕੀਤੇ ਤੇ ਨਾਲ 8 ਵਿਧਾਇਕ ਉਹ ਲੈ ਕੇ ਆਏ ਸੀਗੇ। ਇੱਕ ਗੱਲ ਦੇਖਣ ਵਾਲੀ ਸੀਗੀ ਕਿ ਸਾਰੇ ਵਿਧਾਇਕਾਂ ਨੇ ਸੁਖਪਾਲ ਸਿੰਘ ਖਹਿਰਾ ਹੋਣਾ ਦੇ ਹੱਕ ਵਿੱਚ ਗੱਲ ਕੀਤੀ ਤੇ ਜੋ ਵੀ ਹੋਇਆ ਉਹਨੂੰ ਮਾੜਾ ਕਿਹਾ, ਤੇ ਸੁਖਪਾਲ ਸਿੰਘ ਖਹਿਰਾ ਨੇ ਨਾ ਕਿਸੇ ਪਾਰਟੀ ਨੂੰ ਮਾੜਾ ਕਿਹਾ, ਨਾ ਕੇਜਰੀਵਾਲ ਨੂੰ ਮਾੜਾ ਕਿਹਾ ਤੇ ਨਾ ਮਨੀਸ਼ ਸਿਸੋਦੀਆ ਨੂੰ, ਜਿੰਨਾ ਟਵੀਟ ਕਰਕੇ ਇਹ ਹੁਕਮ ਜਿਹੜੇ ਆ ਲਗਾਏ ਸੀਗੇ। ਹੁਕਮ ਮੈਂ ਇਸ ਕਰਕੇ ਕਹਿ ਰਿਹਾ, ਕਿਹਾ ਜਾ ਰਿਹਾ ਹੈ ਕਿ ਨਾ ਤਾਂ ਮੈਨੂੰ ਪੁੱਛਿਆ ਗਿਆ ਸੀਗਾ, ਸੁਖਪਾਲ ਸਿੰਘ ਖਹਿਰਾ ਕਹਿੰਦੇ ਨੇ, ਨਾ ਮੈਨੂੰ ਦੱਸਿਆ ਗਿਆ, ਸਿਰਫ ਤੇ ਸਿਰਫ ਟਵੀਟ ਕੀਤਾ ਗਿਆ। ਇਸ ਮਸਲੇ ਦੇ ਉੱਪਰ ਅੱਜ ਆਪਾਂ ਗੱਲਬਾਤ ਕਰਾਂਗੇ ਕਿ 19 ਦੀਆਂ ਚੋਣਾਂ ਸਿਰ ਤੇ ਆ ਤੇ ਇਹ ਕੁਝ ਪਾਰਟੀ ਦੇ ਅੰਦਰ ਹੋ ਰਿਹਾ ਹੈ। ਤੀਜੀ ਧਿਰ ਪੰਜਾਬ ਦੇ ਵਿੱਚ ਉੱਠੀ ਸੀਗੀ, ਹੁਣ ਇਸ ਦਾ ਵਜੂਦ ਕਿੱਥੇ ਗਿਆ? ਗੱਲਬਾਤ ਕਰਨ ਲਈ ਮੌਜੂਦ ਨੇ ਸਾਡੇ ਨਾਲ ਸੀਨੀਅਰ ਪੱਤਰਕਾਰ ਅਰੁਣਦੀਪ ਜੀ। ਅਰੁਣਦੀਪ ਜੀ, ਪ੍ਰੋਗਰਾਮ ਤੁਹਾਡਾ ਸਵਾਗਤ ਹੈ।
ਧੰਨਵਾਦ ਮਨਦੀਪ ਜੀ।
ਸਭ ਤੋਂ ਪਹਿਲਾ ਰਿਐਕਸ਼ਨ ਕੀ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਵਿਰੋਧੀ ਧਿਰ ਦੇ ਨੇਤਾ ਤੋਂ ਹਟਾ ਦਿੱਤਾ?
ਮਨਦੀਪ ਜੀ, ਸਭ ਤੋਂ ਇੰਪੋਰਟੈਂਟ ਗੱਲ ਇਹਦੇ ਵਿੱਚ ਇਹ ਹੈ ਕਿ ਆਮ ਆਦਮੀ ਪਾਰਟੀ ਨੂੰ ਲੈ ਕੇ ਜਿਹੜਾ ਲੋਕਾਂ ਦੇ ਵਿੱਚ ਉਮੀਦ ਬੱਝੀ ਸੀ ਵੀ ਇਹ ਕੁਝ ਬਦਲਵੀਂ ਰਾਜਨੀਤੀ ਕਰਨਗੇ, ਸਭ ਤੋਂ ਪਹਿਲਾਂ ਤਾਂ ਉਹ ਉਮੀਦ ਜਿਹੜੀ ਮਾੜੀ ਮੋਟੀ ਬਚਦੀ ਸੀ ਉਹ ਵੀ ਟੁੱਟ ਗਈ ਆ। ਉਹ ਉਮੀਦ ਵੀ ਉਹਨਾਂ ਉਮੀਦਾਂ ਤੇ ਵੀ ਪੂਰੀ ਤਰ੍ਹਾਂ ਪਾਣੀ ਫਿਰ ਗਿਆ ਆ। ਲੋਕਾਂ ਨੂੰ ਜਿਹੜੀ ਇੱਕ ਆਸ ਸੀਗੀ ਕਿ ਸ਼ਾਇਦ ਪੰਜਾਬ ਦੇ ਵਿੱਚ ਜਿਹੜੀ ਉੱਤਰ ਕਾਟੋ ਮੈਂ ਚੜਾਂ ਦੀ ਖੇਡ ਚੱਲਦੀ ਆ ਅਕਾਲੀਆਂ ਤੇ ਕਾਂਗਰਸ ਦੇ ਦਰਮਿਆਨ, ਉਹ ਬੰਦ ਹੋ ਜਾਊਗੀ ਤੇ ਪਰ ਜੋ ਆਮ ਆਦਮੀ ਪਾਰਟੀ ਦਾ ਹਸ਼ਰ ਹੋਇਆ ਜਾਂ ਮੌਜੂਦਾ ਦੌਰ ਦੇ ਵਿੱਚ ਹੋ ਰਿਹਾ ਆ, ਉਹਦੇ ਤੋਂ ਪੰਜਾਬ ਨੂੰ ਕੋਈ ਬਹੁਤੀਆਂ ਜਾਂ ਪੰਜਾਬੀਆਂ ਨੂੰ ਕੋਈ ਬਹੁਤੀਆਂ ਹੁਣ ਆਸਾਂ ਨਹੀਂ ਬਚੀਆਂ।
ਜੀ।
ਇਹਨਾਂ ਦਾ ਵੀ ਹੁਣ ਕਾਮਰੇਡਾਂ ਵਰਗਾ ਹਾਲ ਹੋ ਜਾਣਾ ਹੈ, ਜਿਹੜੇ ਇੱਕ ਧਰਨੇ ਪ੍ਰਦਰਸ਼ਨਾਂ ਜੋਗੀ ਪਾਰਟੀ ਰਹਿ ਜਾਣੀ, ਇਸ ਤੋਂ ਗਾਂਹ ਕੋਈ ਪੋਲੀਟੀਕਲ ਐਗਜ਼ਿਸਟੈਂਸ ਵਾਲੀ ਕੋਈ ਪਾਰਟੀ ਇਹ ਆਪਣੇ ਆਪ ਦੇ ਵਿੱਚ ਨਹੀਂ ਰਹੂਗੀ।
ਹੂੰ
ਸੁਖਪਾਲ ਖਹਿਰਾ ਧੜੱਲੇਦਾਰ ਆਗੂ ਸੀਗੇ, ਵੋਕਲ ਸੀਗੇ, ਪੰਜਾਬ ਦੇ ਇਸ਼ੂਜ਼ ਨੂੰ ਜ਼ੋਰ ਸ਼ੋਰ ਦੇ ਨਾਲ ਚੁੱਕਦੇ ਸੀ ਵਿਧਾਨ ਸਭਾ ਦੇ ਅੰਦਰ ਵੀ ਤੇ ਵਿਧਾਨ ਸਭਾ ਦੇ ਬਾਹਰ ਵੀ। ਹੁਣ ਇਹਨੂੰ ਲੋਕ ਵੱਡੇ ਪੱਧਰ ਤੇ ਜੋ ਮਹਿਸੂਸ ਕਰ ਰਹੇ ਨੇ ਕਿ ਇਹ ਪੰਜਾਬ ਵਰਸਸ ਦਿੱਲੀ ਦੀ ਲੜਾਈ ਹੋ ਗਈ ਆ ਆਮ ਆਦਮੀ ਪਾਰਟੀ ਦੇ। ਬਿਨਾਂ ਸ਼ੱਕ ਇਹ ਗੱਲ ਠੀਕ ਆ ਕਿ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਰਾਜ ਆ ਉਹ ਦਿੱਲੀ ਤੋਂ ਚੱਲਦਾ ਆ। ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਸੁਪਰੀਮੋ ਕਲਚਰ ਆ, ਉਹ ਦਿੱਲੀ ਤੋਂ ਚੱਲਦਾ ਆ।
ਜੀ।
ਕੇਜਰੀਵਾਲ ਜਿਹੜੇ ਕਿ ਇੰਟਰਨਲ ਡੈਮੋਕ੍ਰੇਸੀ ਦਾ ਬਹੁਤ ਰੌਲਾ ਪਾਉਂਦੇ ਸੀਗੇ ਕਿ ਪਾਰਟੀ ਦੇ ਵਿੱਚ ਅੰਦਰੂਨੀ ਜਿਹੜਾ ਲੋਕਤੰਤਰ ਆ ਬਹੁਤ ਮਜ਼ਬੂਤ ਆ, ਪੰਜਾਬ ਨੂੰ ਲੈ ਕੇ ਜਾਂ ਨੈਸ਼ਨਲ ਲੈਵਲ ਤੇ ਉਹਨਾਂ ਨੇ ਅੱਜ ਤੱਕ ਜਿੰਨੇ ਵੀ ਫੈਸਲੇ ਲਏ ਆ, ਉਹ ਅੰਦਰੂਨੀ ਲੋਕਤੰਤਰ ਦੀਆਂ ਧੱਜੀਆਂ ਉਡਾਉਣ ਵਾਲੇ ਨੇ। khaira ਤਾਂ ਇੱਕ ਉਹਦੀ ਇੱਕ ਲਾਸਟ ਵੰਨਗੀ ਆ, ਲਾਸਟ ਨਹੀਂ, ਇਹ ਇੱਕ ਵੰਨਗੀ ਆ। ਉਸ ਤੋਂ ਪਹਿਲਾਂ ਵੀ ਬਹੁਤ ਸਾਰੇ ਇਦਾਂ ਦੇ ਫੈਸਲੇ ਲਏ ਗਏ ਆ ਜਿਹੜੇ ਇਹਦੇ ਅੰਦਰੂਨੀ ਲੋਕਤੰਤਰ ਦੀਆਂ ਧੱਜੀਆਂ ਉਡਾਉਂਦੇ ਨੇ।
ਜੀ।
ਅਸਲ ਦੇ ਵਿੱਚ ਮਨਦੀਪ ਜੀ, ਜਿਹੜੇ ਅਰਵਿੰਦ ਕੇਜਰੀਵਾਲ ਨੇ ਬਹੁਤ ਇਨਸਿਕਿਉਰ ਕਿਸਮ ਦੇ ਬੰਦੇ ਨੇ।
ਹੂੰ
ਉਹਨਾਂ ਨੂੰ ਜੇ ਕੋਈ ਬੰਦਾ ਪਾਵਰਫੁੱਲ ਹੁੰਦਾ, ਉਹਨਾਂ ਨੂੰ ਲੱਗਦਾ ਆ ਕਿ ਪਾਰਟੀ ਦੇ ਵਿੱਚ ਇਹ ਬੰਦਾ ਜ਼ਿਆਦਾ ਮਜ਼ਬੂਤ ਹੋ ਰਿਹਾ, ਤਾਂ ਉਹਨੂੰ ਲਾਂਭੇ ਹਟਾਉਣ ਦੀਆਂ ਜਿਹੜੀਆਂ ਨੇ ਸਾਜ਼ਿਸ਼ਾਂ ਸ਼ੁਰੂ ਹੋ ਜਾਂਦੀਆਂ ਨੇ। ਸੁੱਚਾ ਸਿੰਘ ਛੋਟੇਪੁਰ ਤੋਂ ਪਹਿਲਾਂ ਜਿਹੜੇ ਲੋਕ ਹਟਾਏ ਗਏ ਸੀਗੇ, ਉਹਨਾਂ 'ਚ ਡਾਕਟਰ ਯੋਗਿੰਦਰ ਯਾਦਵ, ਪ੍ਰਸ਼ਾਂਤ ਭੂਸ਼ਣ, ਪੰਜਾਬ ਦੇ ਵਿੱਚ ਉਸ ਧੜੇ ਨਾਲ ਸੰਬੰਧਿਤ ਜਿਹੜੇ ਨੇ ਡਾਕਟਰ ਧਰਮਵੀਰ ਗਾਂਧੀ, ਉਹ ਬਾਗੀ ਹੋਏ ਸੀਗੇ।
ਬਿਲਕੁਲ।
ਮਤਲਬ ਵਿਚਾਰਧਾਰਕ ਤੌਰ ਤੇ ਜਿਹੜੇ ਲੋਕ ਅਰਵਿੰਦ ਕੇਜਰੀਵਾਲ ਦਾ ਵਿਰੋਧ ਕਰਦੇ ਨੇ, ਉਹਨਾਂ ਨੂੰ ਪਾਰਟੀ ਤੇ ਲਾਂਭੇ ਕਰ ਦਿੱਤਾ ਜਾਂਦਾ ਆ।
ਹੂੰ
ਜਿਵੇਂ ਬਾਕੀ ਪਾਰਟੀਆਂ ਦੇ ਵਿੱਚ ਹੁੰਦਾ ਆ ਵੀ ਮਾਇਆਵਤੀ ਸੁਪਰੀਮੋ ਤੇ ਸੁਪਰੀਮੋ ਆ, ਮੁਲਾਇਮ ਸਿੰਘ ਯਾਦਵ ਸੁਪਰੀਮੋ ਤੇ ਸੁਪਰੀਮੋ ਆ, ਲਾਲੂ ਯਾਦਵ ਸੁਪਰੀਮੋ ਤੇ ਸੁਪਰੀਮੋ, ਰਾਹੁਲ ਗਾਂਧੀ ਸੁਪਰੀਮੋ ਆ, ਨਰਿੰਦਰ ਮੋਦੀ ਸੁਪਰੀਮੋ ਆ, ਇਵੇਂ ਆਮ ਆਦਮੀ ਪਾਰਟੀ ਦੇ ਵਿੱਚ ਅਰਵਿੰਦ ਕੇਜਰੀਵਾਲ ਸੁਪਰੀਮੋ ਆ।
ਹੂੰ ਹੂੰ
ਉਹਨਾਂ ਦੇ ਲਈ ਪੰਜਾਬ ਦੇ ਹਿੱਤ ਮਹੱਤਵਪੂਰਨ ਨਹੀਂ ਆ। ਉਹਨਾਂ ਦੇ ਲਈ ਕੇਜਰੀਵਾਲ ਕੀ ਕਹਿੰਦੇ ਨੇ ਜਾਂ ਕੇਜਰੀਵਾਲ ਆਪਣੇ ਅਕੋਰਡਿੰਗਲੀ ਪਾਰਟੀ ਨੂੰ ਕਿੱਦਾਂ ਚਲਾਉਂਦੇ ਨੇ, ਇਹ ਮਹੱਤਵਪੂਰਨ ਹੈ। ਉਹਦੇ ਵਿੱਚ khaira ਹੈ ਜਾਂ ਨਹੀਂ ਹੈ, ਇਸ ਗੱਲ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ।
ਫਿਰ ਇਹ ਪਾਰਟੀ ਕਿਸ ਤਰ੍ਹਾਂ ਰਵਾਇਤੀ ਪਾਰਟੀਆਂ ਨਾਲੋਂ ਵੱਖਰੀ ਹੋਈ ਜੇ ਇਹੀ ਕੰਮ ਜਿਹੜੇ ਆ ਇਹ ਕਰਨ ਲੱਗ ਪਏ ਜੋ ਪਹਿਲੀਆਂ ਪਾਰਟੀਆਂ ਕਰਦੀਆਂ ਰਹੀਆਂ ਨੇ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਅਕਾਲੀ ਦਲ ਹੈ, ਬੀਜੇਪੀ ਹੈ, ਫਿਰ ਉਹਨਾਂ ਨਾਲੋਂ ਵੱਖਰੀ ਕਿਸ ਤਰ੍ਹਾਂ ਹੋ ਗਈ?
ਇਹ ਭਰਮ ਸੀਗਾ ਵੀ ਇਹ ਦੂਜੀਆਂ ਪਾਰਟੀਆਂ ਨਾਲੋਂ ਵੱਖਰੀ ਆ।
ਹੂੰ
ਜਿਵੇਂ ਹੁਣ ਪਾਕਿਸਤਾਨ ਦੇ ਵਿੱਚ ਇਮਰਾਨ ਖਾਨ ਆਇਆ ਤੇ ਉਹ ਇੱਕ ਨਵਾਂ ਪਾਕਿਸਤਾਨ ਦਾ ਨਾਅਰਾ ਲੈ ਕੇ ਆਇਆ ਵੀ ਅਸੀਂ ਨਵਾਂ ਪਾਕਿਸਤਾਨ ਬਣਾਵਾਂਗੇ।
ਹੂੰ
ਇਦਾਂ ਹੀ ਅਰਵਿੰਦ ਕੇਜਰੀਵਾਲ ਹੋਰੀ ਜਦੋਂ ਦਿੱਲੀ ਦੀ ਸੱਤਾ ਦੇ ਵਿੱਚ ਆਏ ਜਾਂ ਜਦੋਂ ਇਹਨਾਂ ਨੇ ਪਾਰਟੀ ਦੀ ਬੁਨਿਆਦ ਰੱਖੀ, ਜਦੋਂ ਇਹਨਾਂ ਨੇ ਅੰਦੋਲਨ ਦੇ ਵਿੱਚੋਂ ਨਿਕਲ ਕੇ ਆਏ, ਤਾਂ ਇਹਨਾਂ ਨੇ ਇਹ ਚਿੱਕੜ ਨੂੰ ਸਾਫ਼ ਕਰਨ ਆਏ ਸੀ। ਇਹਨਾਂ ਦਾ ਮੁੱਖ ਨਾਅਰਾ ਸੀਗਾ ਭ੍ਰਸ਼ਟਾਚਾਰ ਭਜਾਓ, ਭ੍ਰਸ਼ਟਾਚਾਰ ਨੂੰ ਦੂਰ ਕਰੋ।
ਹੂੰ
ਤੇ ਉਸ ਤੋਂ ਬਾਅਦ ਨਾਲ ਹੀ ਇਹਨਾਂ ਨੇ ਜਿਹੜਾ ਸਿਆਸਤ ਦੇ ਵਿੱਚ ਗੰਦ ਮਚਿਆ ਉਹਨੂੰ ਖਤਮ ਕਰਨ ਦੀ ਗੱਲ ਕੀਤੀ ਸੀ ਤੇ ਇੱਕ ਨਵੀਂ ਤਰ੍ਹਾਂ ਦੀ ਰਾਜਨੀਤੀ ਕਰਨ ਦੀ ਗੱਲ ਕੀਤੀ ਸੀਗੀ।
ਬਿਲਕੁਲ।
ਪਰ ਜਦੋਂ ਹੀ ਇਹ 67 ਸੀਟਾਂ ਦੇ ਨਾਲ ਦਿੱਲੀ ਦੇ ਵਿੱਚ ਐਬਸੋਲੂਟ ਮੈਜੋਰਿਟੀ ਦੇ ਨਾਲ ਸੱਤਾ ਦੇ ਵਿੱਚ ਆਏ, ਤਾਂ ਅਰਵਿੰਦ ਕੇਜਰੀਵਾਲ ਹੋਰਾਂ ਨੇ ਆਪਣੇ ਅਸਲੀ ਬਾਣੇ ਦੇ ਵਿੱਚ ਆ ਗਏ। ਉਹਨਾਂ ਨੇ ਜਿਹੜਾ ਚੋਗਾ ਪਹਿਨਿਆ ਹੋਇਆ ਸੀ, ਚੋਲਾ ਪਹਿਨਿਆ ਹੋਇਆ ਸੀ, ਉਹ ਉਤਾਰ ਦਿੱਤਾ, ਸਾਫ਼ ਸੁਥਰੀ ਰਾਜਨੀਤੀ।
ਕੀ ਇਹ ਇਨਸਿਕਿਉਰ ਹੈਗੇ ਆ ਕਿ ਜੇ ਕੋਈ ਪਾਰਟੀ ਦੇ ਵਿੱਚ ਕੱਦ ਵੱਡਾ ਕਰਦਾ ਹੈ ਆਪਣਾ, ਚਾਹੇ ਸੁੱਚਾ ਸਿੰਘ ਛੋਟੇਪੁਰ ਸੀ, ਧਰਮਵੀਰ ਗਾਂਧੀ ਸੀਗੇ, ਯੋਗਿੰਦਰ ਯਾਦਵ ਸੀ, ਇਹਨਾਂ ਨੂੰ ਡਰ ਹੈ ਕਿ ਇਹ ਆਮ ਆਦਮੀ ਪਾਰਟੀ ਦਾ ਝੰਡਾ ਉਹ ਲੈ ਜਾਊਗਾ?
ਬਿਲਕੁਲ, ਇਹ ਅਰਵਿੰਦ ਕੇਜਰੀਵਾਲ ਨੂੰ ਪੂਰੀ ਤਰ੍ਹਾਂ ਡਰ ਹੈ। ਇਹਨਾਂ ਨੇ ਹੁਣ ਤੁਸੀਂ ਉਹਦੀ ਇੱਕ ਹੋਰ ਵੰਨਗੀ ਦਿੱਤੀ ਜਾ ਸਕਦੀ ਹੈ ਨੈਸ਼ਨਲ ਲੈਵਲ ਤੇ। ਕੁਮਾਰ ਵਿਸ਼ਵਾਸ ਇੱਕ ਬਹੁਤ ਵੱਡਾ ਐਗਜ਼ਾਮਪਲ ਆ ਵੀ ਜਿਹੜੇ ਮੁੱਢਲੇ 5-7 ਮੈਂਬਰ ਨੇ, ਜਿਨ੍ਹਾਂ ਨੇ ਪਹਿਲਾਂ ਅੰਦੋਲਨ ਦੇ ਵਿੱਚ ਕੇਜਰੀਵਾਲ ਦਾ ਸਾਥ ਦਿੱਤਾ ਤੇ ਬਾਅਦ ਵਿੱਚ ਪਾਰਟੀ ਦੇ ਗਠਨ ਦੇ ਵਿੱਚ ਸਾਥ ਦਿੱਤਾ।
ਹੂੰ
ਜਦੋਂ ਪ੍ਰਸ਼ਾਂਤ ਭੂਸ਼ਣ ਤੇ ਡਾਕਟਰ ਯੋਗਿੰਦਰ ਯਾਦਵ ਹੋਰਾਂ ਦੇ ਨਾਲ ਇਹਨਾਂ ਦੀ ਟੁੱਟ ਭੱਜ ਹੋਈ, ਇਹਨਾਂ ਨੇ ਮਿੱਥ ਕੇ ਉਹਨਾਂ ਨੂੰ PAC ਦੇ ਵਿੱਚੋਂ ਪਹਿਲਾਂ ਕੱਢਿਆ, ਫਿਰ ਪਾਰਟੀ ਦੇ ਵਿੱਚੋਂ ਕੱਢਿਆ, ਕਿਉਂਕਿ ਪਾਰਟੀ ਦੇ ਵਿੱਚ ਬਹੁਤ ਪਾਵਰਫੁਲ ਸੀਗੇ ਪ੍ਰਸ਼ਾਂਤ ਭੂਸ਼ਣ ਵੀ ਤੇ ਡਾਕਟਰ ਯੋਗਿੰਦਰ ਯਾਦਵ ਜੀ।
ਹੂੰ
ਜੋ ਉਹਨਾਂ ਦਿਨਾਂ ਦੇ ਜਿਹੜੇ ਇਹਨਾਂ ਦੇ ਆਡੀਓ ਟੇਪ ਰਿਲੀਜ਼ ਹੋਏ ਨੇ, ਉਹਨਾਂ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਮੈਂ ਆਪਣੇ ਜਿਹੜੇ ਵਿਧਾਇਕ ਵੱਖਰੇ ਲੈ ਕੇ ਵੱਖਰੀ ਪਾਰਟੀ ਬਣਾ ਲੂੰਗਾ ਜੇ ਇਹਨਾਂ ਨੇ ਇੱਦਾਂ ਕਰਨਾ।
ਹੂੰ
ਉਹ ਇੱਕ ਡੈਮੋਕ੍ਰੇਸੀ ਦੀ ਗੱਲ ਕਰਦੇ ਸੀ, ਇੰਟਰਨਲ ਡੈਮੋਕ੍ਰੇਸੀ ਦੀ ਗੱਲ ਕਰਦੇ ਸੀ, ਜਨ ਲੋਕਪਾਲ ਦੀ ਗੱਲ ਕਰਦੇ ਸੀ, ਵਿਦਨ ਪਾਰਟੀ ਜਨ ਲੋਕਪਾਲ ਦੀ ਗੱਲ ਕਰਦੇ ਸੀ ਤੇ ਟਰਾਂਸਪਰੇਸੀ ਦੀ ਗੱਲ ਕਰਦੇ ਸੀਗੇ।
ਹੂੰ ਹੂੰ
ਸਭ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਇਹ ਗੱਲਾਂ ਕੀਤੀਆਂ, ਟਰਾਂਸਪਰੇਸੀ ਦੀ ਗੱਲ ਕੀਤੀ ਆ, ਅੰਦਰੂਨੀ ਡੈਮੋਕ੍ਰੇਸੀ ਦੀ ਗੱਲ ਕੀਤੀ ਆ ਜਾਂ ਫੰਡਾਂ ਦੀ ਸਾਰੀਆਂ ਚੀਜ਼ਾਂ ਨੂੰ ਲੈ ਕੇ ਗੱਲਾਂ ਕੀਤੀਆਂ, ਸਭ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਨੇ ਉਹ ਉਡਾਏ, ਪ੍ਰਸ਼ਾਂਤ ਭੂਸ਼ਣ ਤੇ ਡਾਕਟਰ ਯੋਗਿੰਦਰ ਯਾਦਵ।
ਹੂੰ
ਜੇ ਉਸ ਤੋਂ ਬਾਅਦ ਉਹਨਾਂ ਦੇ ਨਾਲ ਜਿਹੜੇ ਜੁੜੇ,
ਜੀ, ਕਹਿੰਦੇ ਸੀਗੇ ਜੋਗਿੰਦਰ ਯਾਦਵ ਹੋਣਾ ਦੇ ਬਾਰੇ ਚ ਇਹ ਕਹਿੰਦੇ ਕਿ ਥਿੰਕ ਟੈਂਕ ਹੈਗੇ ਆ, ਪਾਰਟੀ ਨੂੰ ਖੜੇ ਕਰਨ ਵਿੱਚ ਉਹਨਾਂ ਦਾ ਬੜਾ ਯੋਗਦਾਨ ਰਿਹਾ।
ਬਿਲਕੁਲ ਸਹੀ ਗੱਲ ਹੈ।
ਪਰ ਕੀ ਇੱਕ ਪਾਰਟੀ ਦੇ ਵਿੱਚ ਇੱਕ ਚਿਹਰਾ ਹੀ ਜਿਹੜਾ ਆ ਉਹ ਸਿਰਫ ਇਕੱਲਾ ਹੁੰਦਾ ਪਾਰਟੀ ਦੇ ਲਈ?
ਨਹੀਂ, ਇੱਕ ਪਾਰਟੀ ਦੇ ਲਈ ਕੋਈ ਚਿਹਰਾ ਮਹੱਤਵਪੂਰਨ ਨਹੀਂ ਹੁੰਦਾ, ਉਹ ਵਕਤੀ ਹੁੰਦਾ ਹੈ ਜੋ ਵੀ ਹੁੰਦਾ ਹੈ।
ਹੂੰ
ਅਸਲ ਦੇ ਵਿੱਚ ਤਾਂ ਵਿਚਾਰਧਾਰਾ ਆ, ਵਿਚਾਰਧਾਰਾ ਕਿਹੜੀ ਤੇ ਪਾਰਟੀ ਚੱਲਦੀ ਹੈ। ਉਹ ਅਸਲ ਦੇ ਵਿੱਚ ਤਾਂ ਜਿਹੜੇ ਡਾਕਟਰ ਯੋਗਿੰਦਰ ਯਾਦਵ ਨੇ, ਉਹ ਰਾਮ ਮਨੋਹਰ ਲੋਹੀਆ ਹੋਰਾਂ ਵਾਲੀ ਤੇ ਜੈ ਪ੍ਰਕਾਸ਼ ਨਾਰਾਇਣ ਹੋਰਾਂ ਵਾਲੀ ਜਿਹੜੀ ਆ ਆਈਡੀਓਲੋਜੀ ਨੂੰ ਲੈ ਕੇ ਅੱਗੇ ਵਧ ਰਹੇ ਨੇ।
ਹੂੰ
ਲੋਕਤੰਤਰਿਕ ਸਮਾਜਵਾਦੀ ਲੋਕਤੰਤਰ ਦੀ ਗੱਲ ਕਰਦੇ ਨੇ, ਜਿਹਦੇ ਵਿੱਚ ਉਹ ਕਹਿੰਦੇ ਵੀ ਡੈਮੋਕ੍ਰੇਸੀ ਰਾਹੀਂ ਸਰਬ ਸਾਂਝੇ ਸਮਾਜ ਦੀ ਗੱਲ ਕੀਤੀ ਜਾ ਸਕਦੀ ਹੈ, ਬਰਾਬਰੀ ਆਧਾਰਿਤ ਸਮਾਜ ਦੀ ਗੱਲ ਕੀਤੀ ਜਾ ਸਕਦੀ ਹੈ। ਉਹ ਵਿਚਾਰਧਾਰਾ ਨੂੰ ਉਹ ਲੈ ਕੇ ਚੱਲ ਰਹੇ ਸੀ। ਅਰਵਿੰਦ ਕੇਜਰੀਵਾਲ ਦੀ ਤਾਂ ਕੋਈ ਵਿਚਾਰਧਾਰਾ ਹੀ ਨਹੀਂ ਹੈਗੀ। ਅਰਵਿੰਦ ਕੇਜਰੀਵਾਲ ਦੀ ਵਿਚਾਰਧਾਰਾ ਇਹ ਹੈਗੀ ਆ ਕਿ ਸੱਤਾ ਤੇ ਕਿੱਦਾਂ ਕਾਬਜ ਰਹਿਣਾ ਤੇ ਸੱਤਾ ਤੇ ਕਾਬਜ ਰਹਿ ਕੇ ਆਪਣੀ ਕਿੱਦਾਂ ਚਲਾਉਣੀ।
ਹੂੰ
ਜਿਨ੍ਹਾਂ ਜਿਨ੍ਹਾਂ ਨੇ ਪਹਿਲਾਂ ਇਸ ਲਾਲਚ ਵਿੱਚ ਕੇਜਰੀਵਾਲ ਨੂੰ ਸਾਥ ਦਿੱਤਾ ਕਿ ਸ਼ਾਇਦ ਮੈਨੂੰ ਕਿਸੇ ਨੂੰ ਰਾਜ ਸਭਾ ਭੇਜ ਦੂਗਾ, ਸ਼ਾਇਦ ਮੈਨੂੰ ਫਲਾਣਾ ਅਹੁਦਾ ਮਿਲ ਜੂਗਾ, ਉਹ ਇੱਕ ਇੱਕ ਕਰਕੇ ਸਾਰੇ ਪੰਥ ਦੇ ਵਿੱਚੋਂ ਛੇਕ ਦਿੱਤੇ ਗਏ ਆ।
ਹੂੰ
ਪੰਜਾਬ ਨੂੰ ਲੈ ਕੇ ਬਹੁਤ ਜ਼ਿਆਦਾ ਆਸਾਂ ਸੀਗੀਆਂ, ਬਹੁਤ ਜ਼ਿਆਦਾ ਉਮੀਦਾਂ ਸੀਗੀਆਂ, ਜਿਹਦੇ ਵਿੱਚ ਸਭ ਤੋਂ ਪਹਿਲਾਂ ਉਡਾਏ ਗਏ
ਛੋਟੇ ਬਹੁਤ ਸੋ ਹੂੰ
ਸੁੱਚਾ ਸਿੰਘ ਛੋਟੇਪੁਰ। ਉਸ ਤੋਂ ਬਾਅਦ ਤਾਂ ਪਾਰਟੀ ਦੇ ਵਿੱਚੋਂ ਕੱਢਣ ਤੇ ਪਾਰਟੀ ਦੇ ਵਿੱਚੋਂ ਨਿਕਲਣ ਦਾ ਸਿਲਸਿਲਾ ਜਿਹੜਾ ਆ ਉਹ ਲਗਾਤਾਰ ਚੱਲ ਰਿਹਾ।
ਤੇ ਜੇ ਪਾਰਟੀ ਦੇ ਇਹ 2 ਸਾਲਾਂ ਦਾ ਇਤਿਹਾਸ ਦੇਖ ਲਈਏ, ਜੇ ਸਿਰਫ 17 ਤੋਂ ਲੈ ਕੇ ਹੁਣ ਤੱਕ ਦਾ ਇਹ ਇਤਿਹਾਸ ਦੇਖ ਲਈਏ, ਇੰਨੇ ਕੁ ਲੋਕ ਕੱਢੇ ਗਏ ਆ ਜਾਂ ਇੰਨੇ ਕੁ ਲੋਕ ਖੁਦ ਨਿਕਲ ਗਏ ਜਿਹਦੀ ਗਿਣਤੀ ਕਰਨਾ ਹੀ ਮੁਸ਼ਕਲ ਹੋ ਜਾਊਗਾ।
ਤੇ ਸ਼ਾਇਦ ਇਹ ਉਹ ਲੋਕ ਸੀਗੇ ਜਿਨ੍ਹਾਂ ਨੇ ਪਾਰਟੀ ਮੋਢਿਆਂ ਤੇ ਚੱਕ ਕੇ ਖੜੀ ਕੀਤੀ ਸੀ।
ਨਹੀਂ, ਇਹ ਉਹ ਲੋਕ ਨਹੀਂ ਸੀ ਕਿ ਜਿਨ੍ਹਾਂ ਨੇ ਪਾਰਟੀ ਮੋਢੇ ਤੇ ਖੜੇ ਕੀਤੀ, ਇਹ ਉਹ ਲੋਕ ਸੀਗੇ ਜਿਹੜੇ ਮੌਕਾ ਪ੍ਰਸਤੀ ਦੇ ਵਿੱਚੋਂ ਇਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ।
ਨਹੀਂ, ਜਿਸ ਤਰ੍ਹਾਂ ਮੈਂ ਸੁੱਚਾ ਸਿੰਘ ਛੋਟੇਪੁਰਿਆ ਹੋਣਾਂ ਦੀ ਗੱਲ ਕਰਦਾ, ਕਿਉਂਕਿ ਪੰਜਾਬ ਦੇ ਵਿੱਚ ਆਧਾਰ ਤਾਂ ਉਹਨਾਂ ਹੀ ਬਣਾਇਆ ਸੀਗਾ ਪਾਰਟੀ ਨੂੰ।
ਜਿਹੜੇ ਨਹੀਂ ਕੱਲਾ ਸੁੱਚਾ ਸਿੰਘ ਛੋਟੇਪੁਰ ਕਿਉਂ, ਅਸਲ ਦੇ ਵਿੱਚ ਜਿਹੜੇ ਅਸਲੀ ਕਾਡਰ ਸੀਗਾ, ਜਿਹੜੇ ਆਪਣੀਆਂ ਨੌਕਰੀਆਂ ਛੱਡ ਕੇ ਆਏ ਸੀਗੇ, ਜਿਹੜੇ ਆਪਣੇ ਘਰ ਪਰਿਵਾਰ ਛੱਡ ਕੇ ਆਏ ਸੀ, ਜਿਹੜੇ ਕੁੱਲ ਵਕਤੀ ਸੀਗੇ, ਜਿਹੜੇ ਪੂਰਾ ਸਮਾਂ ਦਿੰਦੇ ਸੀਗੇ, ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਕੀਤਾ ਹੋਇਆ ਸੀ, ਚਾਹੇ ਸੋਸ਼ਲ ਮੀਡੀਆ ਤੇ ਸੀਗਾ, ਕਿਉਂਕਿ ਲੋਕਾਂ ਨੂੰ ਇੱਕ ਤਬਦੀਲੀ ਦੀ ਆਸ ਸੀਗੀ।
ਹੂੰ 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 ਜੀ।
ਅਰਵਿੰਦ ਕੇਜਰੀਵਾਲ ਨੇ ਲੋਕਾਂ ਦੀ ਉਸ ਤਬਦੀਲੀ ਦੀ ਆਸ ਨੂੰ ਮਲੀਆਮੇਟ ਕਰ ਦਿੱਤਾ ਹੈ, ਬੁਰੀ ਤਰ੍ਹਾਂ ਉਹਨਾਂ ਦੇ ਸੁਪਨਿਆਂ ਨੂੰ ਕੁਚਲ ਕੇ ਰੱਖ ਦਿੱਤਾ। ਹਜ਼ਾਰਾਂ ਲੋਕ ਜਿਹੜੇ ਆਪਣੇ ਘਰ ਪਰਿਵਾਰ ਛੱਡ ਕੇ, ਹਜ਼ਾਰਾਂ ਲੋਕ ਜਿਹੜੇ ਆਪਣਾ ਰੁਜ਼ਗਾਰ ਛੱਡ ਕੇ ਅਰਵਿੰਦ ਕੇਜਰੀਵਾਲ ਦੇ ਨਾਲ ਜੁੜੇ ਸੀ ਜਾਂ ਇਸ ਲਹਿਰ ਦੇ ਨਾਲ ਜੁੜੇ ਸੀਗੇ, ਉਹਨਾਂ ਦੇ ਨਾ ਸਿਰਫ ਸੁਪਨਿਆਂ ਨੂੰ ਕੁਚਲਿਆ, ਉਹਨਾਂ ਦੀ ਨਿੱਜੀ ਜ਼ਿੰਦਗੀ ਵੀ ਅਰਵਿੰਦ ਕੇਜਰੀਵਾਲ ਨੇ ਆਪਣੇ ਮੁਫਾਦਾਂ ਦੇ ਲਈ ਤਬਾਹ ਕਰਤੀ ਆ।
ਹੂੰ ਇਹ ਪਾਰਟੀ ਕਹਿੰਦੀ ਸੀਗੀ ਕਿ ਅਸੀਂ ਪੰਜਾਬ ਦੇ ਅਸਲ ਮੁੱਦਿਆਂ ਨੂੰ ਚੱਕਾਂਗੇ। ਸੁਖਪਾਲ ਸਿੰਘ ਖਹਿਰਾ, ਇਹਦੇ ਵਿੱਚ ਕੋਈ ਗੱਲ ਦਾ ਸ਼ੱਕ ਨਹੀਂ ਹੈ ਕਿ ਉਹ ਜਿਹੜੇ ਪੰਜਾਬ ਦੇ ਮਸਲੇ ਸੀਗੇ ਜਾਂ ਜਿਹੜੇ ਕਰਪਟ ਲੋਕ ਸੀਗੇ ਉਹਨਾਂ ਦੇ ਖਿਲਾਫ ਮੁੱਦਾ ਚੁੱਕਦੇ ਸੀਗੇ, ਆਵਾਜ਼ ਬੁਲੰਦ ਕਰਦੇ ਸੀ। ਕੀ ਲੋੜ ਪੈ ਗਈ ਉਹਨਾਂ ਨੂੰ?
ਤਾਂ ਦੇਖੋ, ਸੁਖਪਾਲ ਖਹਿਰਾ ਦਾ ਪਾਰਟੀ ਦੇ ਵਿੱਚ ਆਉਣਾ ਤੇ ਸੁਖਪਾਲ ਖਹਿਰਾ ਨੂੰ ਇੰਨੀ ਮਹੱਤਵਪੂਰਨ ਜ਼ਿੰਮੇਵਾਰੀ ਦੇਣੀ ਇੱਕ ਵਿਚਾਰਧਾਰਕ ਸੋਝੀ ਵਾਲੀ ਗੱਲ ਹੈ ਹੀ ਨਹੀਂ। ਪਹਿਲੀ ਗੱਲ ਤਾਂ ਇਹ ਉਹਨਾਂ ਨੂੰ ਪਾਰਟੀ ਦੇ ਵਿੱਚ ਲਿਆਉਣਾ, ਤੇ ਦੂਜੀ ਗੱਲ ਇਹ ਆ ਕਿ ਉਹਨਾਂ ਨੂੰ ਇਹ ਸੋਝ ਦੇਣੀ ਕਿ ਇਹ ਅਹਿਮ ਜ਼ਿੰਮੇਵਾਰੀ ਦੇਣੀ ਕਿ ਤੁਸੀਂ ਪੰਜਾਬ ਪਾਰਟੀ ਚਲਾਓ, ਇਹ ਕੋਈ ਬਹੁਤੀ ਸਿਆਣਪ ਵਾਲਾ ਫੈਸਲਾ ਨਹੀਂ ਸੀਗਾ। ਕੇਜਰੀਵਾਲ ਨੇ ਇਹ ਵੀ ਆਪਣੇ ਹਿੱਤਾਂ ਦੇ ਵਿੱਚੋਂ ਫੈਸਲਾ ਲਿਆ ਸੀਗਾ, ਵਰਤਨ ਦੇ ਨਜ਼ਰੀਏ ਤੋਂ ਲਿਆ ਸੀ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਇਹੀ ਜਿਹੜਾ ਆ khaira ਸਾਹਿਬ ਨੇ, ਇਹ ਉਹਨਾਂ ਲਈ ਵੀ ਇੱਕ ਦਿਨ ਮੁਸ਼ਕਲਾਂ ਖੜੀਆਂ ਕਰ ਦੇਣਗੇ। ਤੇ khaira ਸਾਹਿਬ ਨੇ ਬਿਨਾਂ ਸ਼ੱਕ ਕੇਜਰੀਵਾਲ ਲਈ ਮੁਸ਼ਕਲਾਂ ਖੜੀਆਂ ਕੀਤੀਆਂ ਨੇ।
ਹੂੰ ਜਿਵੇਂ
ਸਭ ਤੋਂ ਪਹਿਲਾਂ ਤਾਂ khaira ਨੇ ਉਹਨਾਂ ਲਈ ਸਮੱਸਿਆ ਇਹ ਖੜੀ ਕੀਤੀ ਕਿ ਜਦੋਂ ਕੇਜਰੀਵਾਲ ਨੇ ਮਾਫੀ ਮੰਗੀ ਤੇ khaira ਨੇ ਕੇਜਰੀਵਾਲ ਦੇ ਵਿਰੋਧ ਦੇ ਵਿੱਚ ਬਿਆਨ ਦਾਗੇ। ਭੂਮਿਕਾ ਤਾਂ khaira ਦੇ ਉਦੋਂ ਹੀ ਬਾਹਰ ਜਾਣ ਦੀ ਬਣ ਗਏ।
ਉਦੋਂ ਤਾਂ ਭਗਵੰਤ ਮਾਨ ਨੇ ਵੀ ਦਿੱਤਾ ਸੀਗਾ, ਅਸਤੀਫਾ ਵੀ ਦੇ ਦਿੱਤਾ, ਆਵਾਜ਼ ਵੀ ਬੁਲੰਦ ਕੀਤੀ, ਅਸਤੀਫਾ ਉਹਨਾਂ ਦਾ ਕਿਉਂ ਨਹੀਂ ਮਨਜ਼ੂਰ ਕੀਤਾ ਗਿਆ ਅਜੇ ਤਾਈਂ?
ਭਗਵੰਤ ਮਾਨ ਦਾ ਹਾਲੇ ਤੱਕ ਕੋਈ ਖਤਰਾ ਨਹੀਂ। ਭਗਵੰਤ ਮਾਨ ਤੇ ਜਿਹੜਾ ਇੱਕ ਟੈਗ ਲੱਗਾ ਹੋਇਆ ਆ ਕਿ ਇਹ ਕਿਸੇ ਲਈ ਐ ਸੱਚ ਖਤਰਾ ਨਹੀਂ ਬਣਦੇ, ਇਹ ਆਪਣੇ ਆਪ ਦੇ ਵਿੱਚ ਹੀ ਮਸਤ ਰਹਿਣ ਵਾਲੇ ਪ੍ਰਾਣੀ ਨੇ। ਉਹ ਚਾਹੇ ਲੋਕ ਸਭਾ ਦੇ ਵਿੱਚ ਜਾ ਕੇ ਵੀ ਕਰਨ ਤੇ ਲੋਕ ਸਭਾ ਦੇ ਬਾਹਰ ਰਹਿਣ ਵੀ, ਉਹ ਇੱਕ ਵਰਕਰ ਤਾਂ ਚੰਗੇ ਹੋ ਸਕਦੇ, ਲੀਡਰਸ਼ਿਪ ਕੁਆਲਿਟੀ ਐ ਸੱਚ ਉਦਾਂ ਦੀ ਨਹੀਂ ਹੈ ਜਿੱਦਾਂ ਦੀ ਹੋਣੀ ਚਾਹੀਦੀ ਹੈ।
ਹੂੰ
ਇਮੋਸ਼ਨਲ ਬੰਦੇ ਨੇ, ਭਾਵੁਕ ਹੋ ਕੇ ਕਈ ਤਰ੍ਹਾਂ ਦੇ ਫੈਸਲੇ ਲੈਂਦੇ ਨੇ। ਉਹ ਜਿੱਦਾਂ khaira ਹੋਰਾਂ ਨੇ ਹੁਣ ਜੋੜ ਤੋੜ ਕਰਕੇ 8 ਵਿਧਾਇਕ ਆਪਣੇ ਨਾਲ ਜੋੜ ਲਏ, khaira ਭਗਵੰਤ ਮਾਨ ਉਹਨਾਂ ਲਈ ਇਦਾਂ ਦਾ ਖਤਰਾ ਨਹੀਂ ਸੀਗਾ। ਸ਼ਾਇਦ khaira ਹੋਰਾਂ ਨੂੰ ਜਦੋਂ ਕੇਜਰੀਵਾਲ ਨੇ ਮਾਫੀ ਮੰਗੀ ਉਦੋਂ ਹੀ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਂਦਾ, ਪਰ ਇਹਨਾਂ ਪਾਰਟੀਆਂ ਦੀ ਖਸਲਤ ਇਹ ਆ, ਇਹਨਾਂ ਦਾ ਖਾਸਾ ਇਹ ਆ ਕਿ ਸ਼ਹੀਦ ਨਹੀਂ ਬਣਨ ਦਿੰਦੇ ਕਿਸੇ ਨੂੰ।
ਹੂੰ
ਤੇ khaira ਨੂੰ ਵੀ ਇਹਨਾਂ ਨੇ ਸ਼ਹੀਦ ਬਣਨ ਦਾ ਮੌਕਾ ਨਹੀਂ ਦਿੱਤਾ। khaira ਨੂੰ ਇਹ ਗੱਲ ਲੱਗਦੀ ਸੀ ਵੀ ਉਹਨਾਂ ਦਾ ਕੰਮ ਕੱਢ ਦਿੱਤਾ ਗਿਆ, ਤੇ khaira ਨੇ ਵੀ ਕੰਵਰ ਸੰਧੂ ਦੇ ਨਾਲ ਮਿਲ ਕੇ ਜਿਹੜੀ ਪਾਰਟੀ ਦੀ ਅੰਦਰ ਭੀਤਰਘਾਤ ਕੀਤਾ ਆ, ਜਿਹੜੇ ਅੰਦਰੋਂ ਅੰਦਰ ਜੜ੍ਹਾਂ ਵੱਢੀਆਂ ਨੇ, ਉਹ ਹੁਣ ਆ 8 ਵਿਧਾਇਕਾਂ ਦੇ ਨਾਲ ਜਿਹੜਾ ਕੱਲ੍ਹ ਇਹ ਸਾਹਮਣੇ ਆਇਆ ਉਹ ਦਿਖ ਰਿਹਾ।
ਹੂੰ ਜੀ ਜੀ
ਤੇ ਉਹਨਾਂ ਨੇ ਵੀ ਇਹਨਾਂ ਨੂੰ ਜਿਹੜਾ ਸ਼ਹੀਦ ਨਾ ਬਣਾ ਕੇ ਆਪਣੀ ਰਾਜਨੀਤੀ ਕੀਤੀ ਸੀ, ਉਹ ਹੁਣ ਉਹਨਾਂ ਨੂੰ ਵੀ ਮਹਿੰਗੀ ਪਊਗੀ। ਉਲਟਾ ਇਹਨਾਂ ਨੇ 2 ਤਰੀਕ ਨੂੰ ਬਠਿੰਡੇ ਦੇ ਵਿੱਚ ਕਨਵੈਨਸ਼ਨ ਅਨਾਉਂਸ ਕਰਤੀ ਆ।
ਬਿਲਕੁਲ।
ਖਹਿਰੇ ਕੋਲ ਦੋ ਰਾਹ ਸੀਗੇ, khaira ਜਾਂ ਤਾਂ ਸਿੱਧੇ ਸਿੱਧੇ ਰੂਪ ਦੇ ਵਿੱਚ ਪਾਰਟੀ ਦੇ ਵਿੱਚੋਂ ਬਾਹਰ ਚਲੇ ਜਾਂਦੇ ਜਾਂ ਫਿਰ ਉਹ ਪਾਰਟੀ ਦੇ ਵਿੱਚ ਹੀ ਬਣੇ ਰਹਿੰਦੇ।
ਹੂੰ
khaira ਸਾਹਿਬ ਨੇ ਪਾਰਟੀ ਦੇ ਵਿੱਚੋਂ ਨਿਕਲਣ ਦਾ ਰਾਹ ਨਹੀਂ ਚੁਣਿਆ। khaira ਸਾਹਿਬ ਨੇ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਦੀਆਂ ਜੜ੍ਹਾਂ ਵੱਢਣ ਦਾ ਕੰਮ ਹੁਣ ਕਰਨਗੇ।
ਹੂੰ
ਤੇ ਮੈਨੂੰ ਲੱਗਦਾ ਵੀ ਕਾਫੀ ਹੱਦ ਤੱਕ khaira ਹੋਰਾਂ ਦੀ ਜਿਹੜੀ ਸਟ੍ਰੈਟਜੀ ਆ ਉਹ ਬਹੁਤ ਠੀਕ ਆ, ਤੇ
ਅੱਛਾ, ਸਟ੍ਰੈਟਜੀ ਤੋਂ ਯਾਦ ਆਉਂਦਾ ਕਿ ਕੱਲ ਕਿਸੇ ਵੀ ਪਾਰਟੀ ਦੇ ਆਗੂ ਖਿਲਾਫ ਕੁਝ ਨਹੀਂ ਬੋਲੇ ਹੋ, ਇਹ ਕੀ ਸਟ੍ਰੈਟਜੀ ਹੈ ਕੋਈ?
ਬਿਲਕੁਲ ਸਟ੍ਰੈਟਜੀ ਆ khaira ਦੀ, ਬੜੀ ਚੁੱਪਚਾਪ ਕੰਮ ਕਰਨ ਦੀ ਜਿਹੜੀ ਇਹ ਸਟ੍ਰੈਟਜੀ ਆ। ਉਹ 2 ਤਰੀਕ ਨੂੰ ਜਿਹੜੀ ਪੈਰਲਲ ਕਨਵੈਨਸ਼ਨ ਉਹਨਾਂ ਨੇ ਅਨਾਉਂਸ ਕੀਤੀ ਹੈ, 7 ਜਾਂ 9 ਤਰੀਕ ਨੂੰ ਮਨੀਸ਼ ਸਿਸੋਦੀਆ ਜਿਹੜੇ ਚੰਡੀਗੜ੍ਹ ਦੇ ਵਿੱਚ ਕਨਵੈਨਸ਼ਨ ਕਰ ਰਹੇ ਆ, ਪਾਰਟੀ ਦੇ ਸਾਰੇ ਵੱਡੇ ਆਗੂ ਉਹਦੇ ਵਿੱਚ ਬੁਲਾਏ ਜਾ ਰਹੇ ਨੇ।
ਹੂੰ
khaira ਨੇ ਉਸ ਤੋਂ ਪਹਿਲਾਂ ਹੀ 2 ਤਰੀਕ ਨੂੰ ਬਠਿੰਡਾ ਦੇ ਵਿੱਚ ਕਨਵੈਨਸ਼ਨ ਬੁਲਾ ਲਈ, ਜਿਹਦੇ ਵਿੱਚ ਸਾਰੇ ਉਹਨਾਂ ਨੇ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ ਉਹਨੂੰ ਕਾਲ ਕੀਤੀ ਹੈ।
ਹੂੰ
ਹੁਣ ਉਹਦੇ ਵਿੱਚ ਕਿੰਨੇ ਕੁ ਲੋਕਾਂ ਨੂੰ khaira ਵੱਲ ਖਹਿਰੇ ਹੋਰੀ ਇਕੱਠਾ ਕਰ ਲੈਂਦੇ ਨੇ, ਉਹਦੇ ਵਿੱਚ ਕਿੰਨੇ ਕੁ ਵਿਧਾਇਕ ਆ ਜਾਂਦੇ ਨੇ, ਕਿੰਨੇ ਕੁ ਜ਼ਿਲ੍ਹਾ ਪ੍ਰਧਾਨ ਆ ਜਾਂਦੇ, ਕਿੰਨੇ ਕੁ ਦੂਜੇ ਆ ਜਾਂਦੇ, ਇਹ ਦੇਖਣ ਵਾਲੀ ਗੱਲ ਰਹੂਗੀ। ਹੋਰ ਕੋਈ ਆਵੇ ਨਾ ਆਵੇ, ਇਹ 8 ਵਿਧਾਇਕ ਤੱਕ khaira ਦੇ ਨਾਲ ਨੇ, ਇਹਨਾਂ 'ਚ 2-4 ਹੋਰ ਟੁੱਟ ਵੀ ਜਾਣਗੇ, ਭਾਵੇਂ khaira ਤੇ ਕੰਵਰ ਸੰਧੂ ਇਕੱਲੇ ਵੀ ਰਹਿ ਜਾਣ।
ਹੂੰ
ਤੇ ਜੇ ਇਹ ਜਿਵੇਂ ਜੋ ਸੰਭਾਵਨਾ ਲੱਗ ਰਹੀ ਹੈ, ਅਲਟੀਮੇਟਲੀ ਲੋਕ ਇਨਸਾਫ ਪਾਰਟੀ ਸਿਮਰਜੀਤ ਸਿੰਘ ਬੈਂਸ ਦੀ ਪਾਰਟੀ।
ਇਹੀ ਗੱਲ ਪੰਕਜ ਕਪਾਹੀ ਹੁਣੀ ਕਹਿ ਰਹੇ ਆ। ਦਰਸ਼ਕ ਜੁੜੇ ਹੋਏ ਆ, ਕਾਫੀ ਕਮੈਂਟ ਆ ਰਿਹਾ। ਪੰਕਜ ਕਪਾਹੀ ਹੁਣੀ ਕਹਿੰਦੇ ਨੇ ਕਿ ਕੀ 2019 ਦੇ ਵਿੱਚ ਛੋਟੇਪੁਰ, ਧਰਮਵੀਰ ਗਾਂਧੀ, ਸੁਖਪਾਲ khaira ਬੈਂਸ ਨਾਲ ਰਲ ਕੇ ਪਾਰਟੀ ਬਣਾ ਸਕਦੇ ਆ?
ਦੇਖੋ, ਮੈਨੂੰ ਡਾਕਟਰ ਧਰਮਵੀਰ ਗਾਂਧੀ ਦੇ ਬਾਰੇ ਚ ਲੱਗਦਾ ਆ ਉਹ ਵਿਚਾਰਧਾਰਕ ਤੌਰ ਤੇ ਮੈਚੁਰ ਬੰਦੇ ਨੇ, ਉਹ ਇਦਾਂ ਦੀ ਰਵਾਇਤੀ ਪੋਲਿਟਿਕਸ ਨਹੀਂ ਕਰਨਗੇ।
ਹੂੰ ਜੀ।
ਡਾਕਟਰ ਧਰਮਵੀਰ ਗਾਂਧੀ ਸਵਰਾਜ ਗਰੁੱਪ ਦੇ ਨਾਲ ਜੁੜੇ ਹੋਏ ਨੇ। ਉਹਨਾਂ ਨੇ ਪਿਛਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਪੰਜਾਬ ਫਰੰਟ ਦੀ ਹਮਾਇਤ ਕੀਤੀ ਸੀ। ਉਹ ਜਿਹੜੀਆਂ ਵਿਚਾਰਧਾਰਕ ਤੌਰ ਤੇ ਕੰਮ ਕਰਨਗੇ।
ਹੂੰ
ਇਹ ਸੰਭਾਵਨਾ ਜ਼ਰੂਰ ਹੈ ਕਿ ਸੁੱਚਾ ਸਿੰਘ ਛੋਟੇਪੁਰ ਤੇ ਸਿਮਰਜੀਤ ਸਿੰਘ ਬੈਂਸ, ਸੁਖਪਾਲ khaira ਇਕੱਠੇ ਹੋ ਜਾਣ, ਜਾਂ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚੋਂ ਹੋਰ ਨਿਕਲੇ ਹੋਏ ਨੇ, ਚਾਹੇ ਹਰਵਿੰਦਰ ਖਾਲਸਾ ਨੇ ਜਾਂ ਹੋਰ,
ਸਾਧੂ ਸਿੰਘ ਹੋਣਾ ਨੂੰ ਵੀ ਜਿਹੜਾ ਆ ਉਹ ਨਾਲ ਲਈ ਫਿਰਦੇ ਨੇ।
ਤੇ ਇਦਾਂ ਦੇ ਜਿਹੜੇ ਹੋਰ ਲੋਕ ਨੇ, ਇਹ ਜ਼ਰੂਰ ਇਹਨਾਂ ਦੇ ਵਿੱਚ ਆ ਸਕਦੇ ਨੇ, ਚਾਹੇ ਗੁਰਪ੍ਰੀਤ ਘੁੱਗੀ ਹੋਵੇ ਜਾਂ ਕੋਈ ਹੋਰ ਹੋਣ।
ਹੂੰ
ਜਿਹੜੇ ਪਾਰਟੀ ਦੇ ਵਿੱਚੋਂ ਇੱਕ ਇੱਕ ਕਰਕੇ ਕਿਰੇ ਨੇ ਜਾਂ ਕੱਢ ਦਿੱਤੇ ਗਏ ਨੇ, ਉਹਨਾਂ ਨੂੰ ਨਾਲ ਲੈ ਕੇ ਕੋਈ ਇੱਕ ਨਵੀਂ ਕੋਸ਼ਿਸ਼ ਕਰ ਲੈਣ।
ਹੂੰ
ਪਰ ਡਾਕਟਰ ਗਾਂਧੀ ਹੋਰੀ ਆਪਣੀ ਇੱਕ ਪੈਰਲਲ ਵੱਖਰੀ ਫੋਰਸ ਬਣਾਉਣਗੇ। ਜਿਹੜਾ ਆਮ ਆਦਮੀ ਪਾਰਟੀ ਦਾ ਓਰੀਜਨਲ ਗਰੁੱਪ ਆ, ਜਿਹੜਾ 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 ਸੱਚੀਓ ਸੀਗਾ, ਉਹ ਅੱਜ ਵੀ ਡਾਕਟਰ ਧਰਮਵੀਰ ਗਾਂਧੀ ਦੇ ਨਾਲ ਆ। ਇਮਾਨਦਾਰ ਤੇ ਡੈਡੀਕੇਟਡ ਗਰੁੱਪ ਡਾਕਟਰ ਧਰਮਵੀਰ ਗਾਂਧੀ ਦੇ ਨਾਲ ਖੜਾ ਆ। ਤੇ ਆ ਮੈਕਸਿਮਮ ਜਿਹਨੇ ਫੁਕਰੇ ਆਏ ਸੀਗੇ, ਉਹ ਜਾਂ ਤਾਂ ਨਿਕਲ ਗਏ ਨੇ ਜਾਂ ਕੱਢ ਦਿੱਤੇ ਗਏ ਨੇ। ਉਹ ਨਾ ਕੇਜਰੀਵਾਲ ਉਹਨਾਂ ਦੇ ਫਿੱਟ ਬੈਠਾ, ਨਾ ਉਹਨਾਂ ਦੇ ਕੇਜਰੀਵਾਲ ਫਿੱਟ ਆਏ ਨੇ।
ਹੁਣ ਇੱਕ ਗੱਲ ਇਹ ਹੈ ਕਿ 2019 ਦੀ ਚੋਣ ਦੇ ਵਿੱਚ ਕੁਝ ਮਹੀਨੇ ਰਹਿ ਗਏ ਆ, ਉਸ ਤੋਂ ਠੀਕ ਪਹਿਲਾਂ ਇਹ ਫੈਸਲਾ ਲੈਣਾ, ਹਰਪਾਲ ਚੀਮਾ ਨੂੰ ਲਗਾਉਣਾ, ਕਿਤੇ ਤਾਂ ਕਿਹਾ ਜਾ ਰਿਹਾ ਕਿ ਦਲਿਤ ਕਾਰਡ ਖੇਡਿਆ ਗਿਆ, ਕਿਤੇ ਇਹ ਕਿਹਾ ਜਾ ਰਿਹਾ ਕਿ ਇਹ ਸਿਰਫ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਉਹ ਕਾਂਗਰਸ ਦੇ ਨਾਲ ਹਾਈਕਮਾਨ 'ਚ ਗੱਠਜੋੜ ਹੋ ਗਿਆ ਤੇ ਉਹਨਾਂ ਦਾ ਪਹਿਲੀ ਮੰਗ ਇਹ ਸੀਗੀ ਕਿ ਜੇ ਸੁਖਪਾਲ ਖਹਿਰਾ ਨੂੰ ਤੁਸੀਂ ਹਟਾਉਂਦੇ ਹੋ ਤਾਂ ਪੰਜਾਬ ਦੇ ਵਿੱਚ ਕੋਈ ਤੁਹਾਡਾ ਆਧਾਰ ਬਚ ਸਕਦਾ।
ਗੱਲ ਇਹ ਆ, ਬੜੀ ਸਿੱਧੀ ਜਿਹੀ ਗੱਲ ਆ, ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਨਾਲ ਕੋਈ ਸਰੋਕਾਰ ਨਹੀਂ।
ਹੂੰ
ਆਮ ਆਦਮੀ ਪਾਰਟੀ ਨੂੰ, ਅਰਵਿੰਦ ਕੇਜਰੀਵਾਲ ਨੂੰ ਇਹ ਚੰਗੀ ਤਰ੍ਹਾਂ ਸਮਝ ਆ ਚੁੱਕਾ ਵੀ ਉਹਨਾਂ ਦੀ ਜਿਹੜੀ ਪਾਰਟੀ ਆ ਉਹ ਦਿੱਲੀ ਤੱਕ ਸੀਮਿਤ ਹੋ ਚੁੱਕੀ, ਦਿੱਲੀ ਤੋਂ ਅਗਾਂਹ ਉਹਦੀ ਐਕਸਪੈਂਸ਼ਨ ਜਿਹੜੀ ਆ ਔਖੀ ਆ।
ਹੂੰ
ਆਮ ਆਦਮੀ ਇਸ ਕਰਕੇ ਉਹ ਰੀਜਨਲ ਪਾਰਟੀ ਦਾ ਹੀ ਰੂਪ ਦੇ ਵਿੱਚ।
ਪਰ ਇਹ ਕਿਉਂ ਸੋਚਿਆ? ਕਿਉਂਕਿ ਦੂਜੇ ਨੰਬਰ ਤੇ ਪਾਰਟੀ ਆ, 1920 ਦੀ ਜਨਮੀ ਅਕਾਲੀ ਦਲ ਨੂੰ ਇਸ ਵਾਰ ਪਹਿਲੀ ਵਾਰ ਇਤਿਹਾਸਕ ਹਾਰ ਮਿਲੀ ਆ, ਤੀਜੇ ਨੰਬਰ ਸੁੱਟੀ ਹੈ, ਕੀ ਕਾਹਦੇ ਕਰਕੇ ਹੋਇਆ? ਆਮ ਆਦਮੀ ਪਾਰਟੀ ਕਰਕੇ। ਫਿਰ ਇੰਨੀ ਛੇਤੀ ਕਿਉਂ ਇਹ ਗੋਡੇ ਟੇਕ ਗਏ?
ਗੱਲ ਇਹ ਆ ਵੀ ਕੋਈ ਵਿਚਾਰਧਾਰਕ ਸੇਧ ਹੈ ਨਹੀਂ ਆ। ਪੰਜਾਬ ਦੇ ਵਿੱਚ ਬੜੀ ਅਜੀਬੋ-ਗਰੀਬ ਤਰ੍ਹਾਂ ਦੀ ਸਥਿਤੀ ਆ। ਜੇ ਤਾਂ ਇਹ ਸੱਤਾ ਦੇ ਵਿੱਚ ਆ ਜਾਂਦੇ ਫਿਰ ਤਾਂ ਇਹ ਪਾਰਟੀ ਦੇ ਪੈਰ ਲੱਗ ਜਾਣੇ ਸੀਗੇ।
ਹੂੰ
ਹੁਣ ਸੱਤਾ ਦੇ ਵਿੱਚ ਆਏ ਨਹੀਂ ਆ। ਦੋ ਵਿਚਾਰਧਾਰਾਵਾਂ ਦੇ ਵਿੱਚ ਪਾਰਟੀ ਉਲਝੀ ਹੋਈ ਆ, ਖੱਬਿਆਂ ਤੇ ਸੱਜਿਆਂ ਦੇ ਵਿੱਚ, ਰੈਡੀਕਲ ਸਿੱਖਾਂ ਦੇ ਦਰਮਿਆਨ ਤੇ ਕਾਮਰੇਡਾਂ ਦੇ ਦਰਮਿਆਨ।
ਹੂੰ
ਹੁਣ ਇਹ ਆਮ ਆਦਮੀ ਪਾਰਟੀ ਲਈ ਇਹ ਤੈਅ ਕਰਨਾ ਔਖਾ ਸੀਗਾ ਵੀ ਉਹ ਕਾਮਰੇਡਾਂ ਨਾਲ ਜਾਵੇ ਕਿ ਰੈਡੀਕਲ ਸਿੱਖਾਂ ਦੇ ਨਾਲ ਜਾਵੇ। ਅਸਲ ਦੇ ਵਿੱਚ ਤਾਂ ਇਹ ਸਾਰਾ ਲੁੱਟ ਤੰਤਰ ਆ, ਮਾਇਆ ਦੀ ਖੇਡ ਆ।
ਹੂੰ
ਆਮ ਆਦਮੀ ਪਾਰਟੀ ਨੇ ਇਹ ਸਮਝ ਲਿਆ ਆ ਜਾਂ ਕੇਜਰੀਵਾਲ ਨੇ ਇਹ ਸਮਝ ਲਿਆ ਕਿ ਉਹ ਦਿੱਲੀ ਤੱਕ ਮਹਦੂਦ ਨੇ, ਉਹਨਾਂ ਨੂੰ ਰੀਜਨਲ ਪਾਰਟੀ ਦੇ ਰੂਪ ਦੇ ਵਿੱਚ ਹੀ ਸਬਰ ਕਰਨਾ ਪਊਗਾ, ਇਸ ਤੋਂ ਅਗਾਂਹ ਉਹਨਾਂ ਦੀ ਐਕਸਪੈਂਸ਼ਨ ਔਖੀ ਆ ਜਿੱਦਾਂ ਦੀ ਉਹ ਪੋਲਿਟਿਕਸ 'ਚ ਪੈ ਗਏ ਨੇ।
ਬਿਲਕੁਲ।
ਸੋ ਜੇ ਹੁਣ ਉਹਦੇ ਵਿੱਚੋਂ ਕੇਜਰੀਵਾਲ ਦੀ ਸੁਪਰਮੇਸੀ ਨੂੰ ਕੋਈ ਚੈਲੰਜ ਕਰਦਾ ਹੈ, ਉਹ ਚਾਹੇ khaira ਹੈ ਤੇ ਚਾਹੇ ਕੋਈ ਹੋਰ ਆ, ਤਾਂ ਉਹ ਡੈਫੀਨਿਟਲੀ ਉਹ ਉਹਨੂੰ ਬਾਹਰ ਦਾ ਰਸਤਾ ਦਿਖਾਉਣਗੇ।
ਹੂੰ
ਤੇ ਗੱਲ ਤਾਂ ਲੁੱਟ ਤੰਤਰ ਦੀ ਆ। ਮਾਇਆ ਜੇ ਜਿਵੇਂ ਮਾਇਆਵਤੀ ਨੇ ਮਾਇਆ ਦਾ ਮਤਲਬ ਗੱਫੇ ਜਿਹੜੇ ਆ ਲਏ ਨੇ, ਤੇ ਜੇ ਕੇਜਰੀਵਾਲ ਸਾਹਿਬ ਨੂੰ ਪੰਜਾਬ ਦੇ ਵਿੱਚ ਉਹ ਗੱਫੇ ਨਹੀਂ ਆਉਣੇ ਤੇ ਉਹਦੇ ਵਿੱਚ ਉਹਨਾਂ ਨੂੰ ਖਹਿਰੇ ਨੂੰ ਕੀ ਕਰਨਾ ਤੇ ਜਾਂ ਕਿਸੇ ਹੋਰ ਨੂੰ ਕੀ ਕਰਨਾ।
ਹੂੰ ਬਿਲਕੁਲ।
ਉਹਨਾਂ ਨੂੰ ਤਾਂ ਉਹ ਬੰਦਾ ਚਾਹੀਦਾ ਆ ਜਿਹੜਾ ਉਹਨਾਂ ਦੀਆਂ ਹਦਾਇਤਾਂ ਦਾ ਪਾਲਣ ਕਰੇ, ਜਿਹੜਾ ਇਨ ਬਿਨ ਉਹਦੇ ਅਕੋਰਡਿੰਗਲੀ। ਮਕਸਦ ਉਹੀ ਹੈ, ਜਿਵੇਂ ਮਾਇਆਵਤੀ ਬਾਕੀ ਸੂਬਿਆਂ ਦੇ ਵਿੱਚੋਂ ਪੈਸਾ ਕੱਢ ਕੇ ਯੂਪੀ ਚ ਲਾਉਂਦੀ ਹੈ, ਇਵੇਂ ਅਰਵਿੰਦ ਕੇਜਰੀਵਾਲ ਬਾਕੀ ਸੂਬਿਆਂ ਚੋਂ ਜਿੱਥੇ ਮਾੜਾ ਮੋਟਾ ਕੋਈ ਬਚਿਆ ਹੈਗਾ ਹੈ ਇਹਨਾਂ ਦੇ ਅੰਸ਼, ਉੱਥੋਂ ਪੈਸਾ ਕੱਢ ਕੇ ਦਿੱਲੀ ਚ ਲਾਉਣਾ ਚਾਹੁੰਦੇ ਆ।
ਪਰ ਇਹ ਪੰਜਾਬ ਸੂਬਾ ਬਾਕੀ ਸੂਬਿਆਂ ਵਰਗਾ ਨਹੀਂ ਹੈ, ਇਹ ਸਭ ਤੋਂ ਵੱਖਰੀ ਜਿਹੜੀ ਹੈ ਰਾਜਨੀਤੀ ਕਰਦਾ ਤੇ ਵੱਖਰੀ ਸੋਚ ਰੱਖਣ ਵਾਲਾ ਹੈ। ਤਾਂ ਹੀ ਚਾਹੇ ਪੂਰੇ ਦੇਸ਼ ਭਰ ਦੇ ਵਿੱਚ ਬੀਜੇਪੀ ਦਾ ਝੰਡਾ ਆ ਤੇ ਪੰਜਾਬ ਦੇ ਵਿੱਚ ਕਾਂਗਰਸ ਦਾ ਆ, ਤੇ ਜੇ ਸਾਰੇ ਦੇਸ਼ ਦੇ ਵਿੱਚ ਕਾਂਗਰਸ ਨਹੀਂ ਆ ਤੇ ਪੰਜਾਬ ਦੇ ਵਿੱਚ ਕਾਂਗਰਸ ਹੈ। ਸੋਚ ਵੱਖਰੀ ਹੈ। ਅਜਿਹਾ ਨਹੀਂ ਹੋ ਸਕਦਾ ਕਿ ਜੇ ਇਹ ਚਾਹਣ ਕਿ ਇਧਰੋਂ ਪੈਸਾ ਲੈ ਕੇ ਕਿਤੇ ਹੋਰ ਲਗਾਇਆ ਜਾਵੇ, ਅਜਿਹਾ ਕਦੀ ਵੀ ਜਿਹੜਾ ਹੈ ਪੰਜਾਬੀ ਹੋਣ ਨਹੀਂ ਦੇਣਗੇ। ਸੋ ਵੇਲਾ ਹੋ ਚੱਲਿਆ ਕਿ ਇੱਥੇ ਛੋਟੀ ਜਿਹੀ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਾਂਗੇ ਤੇ ਜਿਹੜੇ ਸਾਡੇ ਦੋਸਤ ਮਿੱਤਰ ਕਮੈਂਟ ਕਰ ਰਹੇ ਆ ਉਹਨਾਂ ਦੇ ਉੱਪਰ ਵੀ ਚਰਚਾ ਕਰਾਂਗੇ। ਬ੍ਰੇਕ ਤੋਂ ਬਾਅਦ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦਰਸ਼ਕ ਕਾਫੀ ਜੁੜੇ ਹੋਏ ਆ, ਕਮੈਂਟ ਕਰ ਰਹੇ ਆ ਤੇ ਤੁਸੀਂ ਵੀ ਕਰ ਸਕਦੇ ਹੋ। ਅਟਵਾਲ ਸੂਚ ਹੋਣੀ ਕਹਿੰਦੇ ਨੇ ਅਰੁਣਦੀਪ ਜੀ ਕਿ khaira ਸਾਹਿਬ ਪਾਰਟੀ ਦੇ ਲਈ ਧੜੱਲੇਦਾਰ ਲੀਡਰ ਸੀਗੇ, ਬੇਬਾਕ ਬੋਲਦੇ ਸੀਗੇ, ਆਮ ਮੁੱਦਿਆਂ ਨੂੰ ਚੱਕਦੇ ਸੀਗੇ। ਆਮ ਆਦਮੀ ਪਾਰਟੀ ਦੀ ਬਦਕਿਸਮਤੀ ਆ ਕਿ ਉਹਨਾਂ ਨੂੰ ਇਸ ਅਹੁਦੇ ਤੋਂ ਹਟਾਤਾ।
ਬਦਕਿਸਮਤੀ ਤਾਂ ਆਮ ਆਦਮੀ ਪਾਰਟੀ ਦੀ ਡਾਕਟਰ ਧਰਮਵੀਰ ਗਾਂਧੀ ਦੇ ਵੇਲੇ ਤੋਂ ਸ਼ੁਰੂ ਹੋ ਗਈ ਸੀ। ਉਸ ਤੋਂ ਬਾਅਦ ਸੁੱਚਾ ਸਿੰਘ ਛੋਟੇਪੁਰ ਨੂੰ ਫਾਇਰ ਕਰਨਾ।
ਹੂੰ
ਗੱਲ ਇਹ ਆ ਵੀ ਜਦੋਂ ਉਹਨਾਂ ਲੋਕਾਂ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਗਿਆ, ਚਾਹੇ ਡਾਕਟਰ ਗਾਂਧੀ ਸੀਗੇ, ਚਾਹੇ ਸੁੱਚਾ ਸਿੰਘ ਛੋਟੇਪੁਰ ਸੀ। ਜਦੋਂ ਡਾਕਟਰ ਗਾਂਧੀ ਹੋਰੀ ਬਾਹਰ ਨਿਕਲੇ ਤਾਂ ਸੁੱਚਾ ਸਿੰਘ ਛੋਟੇਪੁਰ ਚੁੱਪ ਸੀ।
ਹੂੰ
ਜਦੋਂ ਸੁੱਚਾ ਸਿੰਘ ਛੋਟੇਪੁਰ ਗਏ ਤਾਂ khaira ਹੋਰੀ ਚੁੱਪ ਸੀ। ਜਦੋਂ ਘੁੱਗੀ ਗਏ ਤਾਂ ਬਾਕੀ ਚੁੱਪ ਸੀਗੇ। ਤੇ ਗੱਲ ਤਾਂ ਇਹ ਆ ਵੀ ਬਾਰੀ ਤਾਂ ਜਿਹੜਾ ਇਸ ਤੋਂ ਬਾਅਦ ਹੁਣ ਡਾਕਟਰ ਬਲਵੀਰ ਸਿੰਘ ਚੁੱਪ ਨੇ ਜਾਂ ਚੀਮਾ ਚੁੱਪ ਨੇ, ਨੰਬਰ ਇਹਨਾਂ ਦਾ ਵੀ ਕਿਸੇ ਦਿਨ ਲੱਗ ਜਾਣਾ ਹੈ।
ਹੂੰ
ਸੋ ਗੱਲ ਇਹ ਆ ਵੀ ਜਦੋਂ ਤੁਸੀਂ ਕੇਜਰੀਵਾਲ ਦਾ ਕਹਿਣਾ ਮੰਨਣਾ ਬੰਦ ਕਰ ਦੋਗੇ ਤੇ ਤੁਹਾਨੂੰ ਵੀ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਊਗਾ। ਸੁਮੇਲ ਸਿੱਧੂ ਜਿਹੜੇ ਨੇ, ਜਿਹੜੇ ਕਿ ਜਸਵੰਤ ਕਮਲ ਦੇ ਦੋਹਤੇ ਨੇ, ਸੁਮੇਲ ਸਿੱਧੂ ਇੰਟੈਲੈਕਚੁਅਲ ਬੰਦੇ ਨੇ, ਬੁੱਧੀਜੀਵੀ ਬੰਦੇ ਨੇ।
ਹੂੰ
ਸਭ ਤੋਂ ਪਹਿਲਾਂ ਪੰਜਾਬ ਦੀ ਕਮਾਂਡ ਉਹਨਾਂ ਦੇ ਹੱਥ ਸੀਗੀ, ਕਨਵੀਨਰ ਸੀਗੇ ਪੰਜਾਬ ਦੇ, ਤੇ ਉਹਨਾਂ ਨੂੰ ਕਦੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ, ਨਾ ਉਹਨਾਂ ਨੂੰ ਪਤਾ ਲੱਗਾ ਨਾ ਬਾਅਦ ਚ ਕਿਸੇ ਹੋਰ ਨੂੰ ਪਤਾ ਲੱਗਾ।
ਹੂੰ ਬਿਲਕੁਲ।
ਗੱਲ ਇਹ ਆ ਵੀ ਕੇਜਰੀਵਾਲ ਦਾ ਜਿਹੜਾ ਕਹਿਣਾ ਨਹੀਂ ਮੰਨੂਗਾ, ਉਹਦੇ ਲਈ ਪਾਰਟੀ ਦੇ ਵਿੱਚ ਕੋਈ ਥਾਂ ਨਹੀਂ ਹੈ। ਵਿਚਾਰਧਾਰਕ ਸੇਧ ਵਾਲੀ ਕੋਈ ਪਾਰਟੀ ਨਹੀਂ ਹੈਗੀ ਜਿਹੜੀ ਸਹੀ ਮਾਇਨਿਆਂ ਦੇ ਵਿੱਚ ਡੈਮੋਕ੍ਰੈਟਿਕ ਵੈਲਿਊਜ਼ ਦੀ ਗੱਲ ਕਰੇ, ਲੋਕਤੰਤਰੀ ਮੁੱਲਾਂ ਦੀ ਗੱਲ ਕਰੇ ਜਾਂ ਲੋਕਾਂ ਦੀ ਗੱਲ ਕਰੇ, ਮਜ਼ਦੂਰ ਦੀ ਗੱਲ ਕਰੇ, ਕਿਸਾਨ ਦੀ ਗੱਲ ਕਰੇ, ਜਿਹੜੀ ਇਸ਼ੂ ਆਧਾਰਿਤ ਗੱਲ ਕਰੇ, ਮੁੱਦਾ ਆਧਾਰਿਤ ਗੱਲ ਕਰੇ।
ਹੂੰ
ਸਾਰੇ ਗੱਲਾਂ ਕਰਨਗੇ, ਰੈਫਰੈਂਡਮ 2020 ਦੀਆਂ ਗੱਲਾਂ ਕਰਨਗੇ ਜਾਂ ਇੱਕ ਦੂਜੇ ਨੂੰ ਕੋਸਣ ਦੀਆਂ ਗੱਲਾਂ ਕਰਨਗੇ। ਮੁੱਦਾ ਆਧਾਰਿਤ ਪੋਲਿਟਿਕਸ ਤਾਂ ਹੋ ਹੀ ਨਹੀਂ ਰਹੀ ਹੈ।
ਹੂੰ
ਨੀਤੀਆਂ ਤੇ ਗੱਲ ਕਰੋ, ਗੱਲ ਸਮਝ ਵੀ ਆਉਂਦੀ ਆ।
ਬਿਲਕੁਲ। ਅਰੁਣਦੀਪ ਜੀ, ਮੈਂ ਚਾਹੂੰਗਾ ਕਿ ਆਪਾਂ ਥੋੜ੍ਹੇ ਥੋੜ੍ਹੇ ਸ਼ਬਦਾਂ ਦੇ ਵਿੱਚ ਸਾਰਿਆਂ ਦਾ ਜਵਾਬ ਜਿਹੜਾ ਆ ਉਹ ਲਾਜ਼ਮੀ ਕਰ ਦਈਏ।
ਜੀ
ਲਖਵਿੰਦਰ ਕੁਮਾਰ ਕੌਸ਼ਿਕ ਹੋਣੀ ਕਹਿੰਦੇ ਨੇ ਕਿ ਪੰਜਾਬ ਨੂੰ ਇੱਕ ਲੋਕਲ ਲੈਵਲ ਦੀ ਪਾਰਟੀ ਦੀ ਲੋੜ ਆ ਜੇ ਪੰਜਾਬ ਨੂੰ ਬਚਾਉਣਾ ਹੈ। ਨਾਲ ਹੀ ਜਾਰਡਨ ਰੁਪਿੰਦਰ ਹੋਣੀ ਕਹਿੰਦੇ ਨੇ ਕਿ ਕੇਜਰੀਵਾਲ ਇੱਕ ਡਿਕਟੇਟਰਸ਼ਿਪ ਆ, ਉਸੇ ਕਰਕੇ ਪਾਰਟੀ ਨੂੰ ਖਤਮ ਕੀਤਾ। ਤੇ ਨਾਲ ਹੀ ਗੁਰਬਿੰਦਰ ਸ਼ਰਮਾ ਕਹਿੰਦੇ ਕਿ ਪੰਜਾਬੀਆਂ ਨਾਲ ਧੋਖਾ ਕੀਤਾ ਕੇਜਰੀਵਾਲ ਨੇ, ਸਭ ਤੋਂ ਜ਼ਿਆਦਾ ਨੁਕਸਾਨ ਕੇਜਰੀਵਾਲ ਨੇ ਹੀ ਪਾਰਟੀ ਦਾ ਕੀਤਾ।
ਬਿਲਕੁਲ ਸਹੀ ਗੱਲ ਕਹਿ ਰਹੇ ਵੀ ਸਭ ਤੋਂ ਵੱਧ ਨੁਕਸਾਨ ਜੇ ਕਿਸੇ ਨੇ ਪਾਰਟੀ ਦਾ ਕੀਤਾ ਹੈ ਤਾਂ ਉਹ ਕੇਜਰੀਵਾਲ ਨੇ ਹੀ ਕੀਤਾ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਹੂੰ
ਜਿਹੜੀ ਇਹਨਾਂ ਨੂੰ ਡਿਕਟੇਟਰ ਦੀ ਇੱਕ ਸੰਗਿਆ ਦਿੱਤੀ ਜਾ ਰਹੀ ਹੈ, ਬਿਲਕੁਲ ਕੇਜਰੀਵਾਲ ਡਿਕਟੇਟਰ ਆ, ਪਾਰਟੀ ਦੇ ਵਿੱਚ ਡਿਕਟੇਟਰ ਆ। ਇਸ ਤੋਂ ਬਿਨਾਂ ਕੇਜਰੀਵਾਲ ਕੁਛ ਵੀ ਨਹੀਂ ਆ, ਕਿਉਂਕਿ ਸਿਧਾਂਤਕ ਸ਼ਾਤਰ ਆ, ਸ਼ਾਤਰ ਇਨਸਾਨ ਆ, ਉਹਨੇ ਵਰਤਿਆ।
ਹੂੰ
ਸਭ ਤੋਂ ਵੱਧ ਪੰਜਾਬੀਆਂ ਦਾ ਨੁਕਸਾਨ ਕੇਜਰੀਵਾਲ ਨੇ ਕੀਤਾ। ਸ਼ਾਇਦ ਕਾਂਗਰਸ ਜਾਂ ਅਕਾਲੀਆਂ ਨੇ ਵੀ ਨਹੀਂ ਇੰਨਾ ਕੀਤਾ ਜਿੰਨਾ ਇਸ ਬੰਦੇ ਨੇ 2 ਸਾਲਾਂ ਦੇ ਵਿੱਚ ਪੰਜਾਬੀਆਂ ਦਾ ਨੁਕਸਾਨ ਕੀਤਾ।
ਕਿਉਂਕਿ ਸਭ ਤੋਂ ਵੱਡੀ ਗੱਲ ਵਿਸ਼ਵਾਸ ਤੋੜਿਆ।
ਹਾਂ, ਸਭ ਤੋਂ ਵੱਧ ਵਿਸ਼ਵਾਸ ਤੋੜਿਆ ਨਹੀਂ, ਵਿਸ਼ਵਾਸਘਾਤ ਕੀਤਾ ਇਸ ਬੰਦੇ ਨੇ।
ਹੂੰ
ਦੂਜੀ ਗੱਲ ਜਿਹੜੀ ਰਹੀ ਗੱਲ ਵੀ ਪੰਜਾਬ ਨੂੰ ਰੀਜਨਲ ਪਾਰਟੀ ਦੀ ਲੋੜ ਹੈ, ਗੱਲ ਬਿਲਕੁਲ ਠੀਕ ਹੈ। ਪੰਜਾਬ ਨੂੰ ਇੱਕ ਮਜ਼ਬੂਤ ਖੇਤਰੀ ਪਾਰਟੀ ਦੀ ਲੋੜ ਆ ਜਿਹੜੀ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਗੱਲ ਕਰੇ, ਜਿਹਦੇ 'ਚ ਜਿਹੜੀ ਫੈਡਰਲ ਢਾਂਚੇ ਦੀ ਗੱਲ ਕਰੇ, ਪੰਜਾਬ ਦੇ ਪਾਣੀਆਂ ਦੀ ਗੱਲ ਕਰੇ, ਪੰਜਾਬ ਦੇ ਕਿਸਾਨੀ ਦੀ ਗੱਲ ਕਰੇ, ਪੰਜਾਬ ਦੇ ਲੋਕਾਂ ਦੀ ਗੱਲ ਕਰੇ ਤੇ ਪੰਜਾਬ ਦੇ ਮੁੱਦਿਆਂ ਨੂੰ ਸੁਚੱਜੇ ਢੰਗ ਨਾਲ ਸਿਆਣਪ ਨਾਲ ਹੱਥ ਪਾਵੇ, ਜਿਹੜਾ ਕਿ ਮੈਨੂੰ ਲੱਗਦਾ ਨਹੀਂ ਨਾ ਤਾਂ ਉਹ ਕਾਬਲੀਅਤ ਖੈਰੇ ਦੇ ਵਿੱਚ ਹੈਗੀ ਆ ਤੇ ਨਾ ਜਿਹੜੇ ਸੋ ਕਾਲਡ ਜਿਹੜੇ ਹੋਰ ਲੀਡਰ ਨੇ।
ਹੂੰ ਹੂੰ
ਬਾਕੀ ਮਾਇਆ ਦੀ ਖੇਡ ਬਹੁਤ ਵੱਡੀ ਆ, ਮਾਇਆ ਦੀ ਖੇਡ ਹੀ ਆਮ ਆਦਮੀ ਪਾਰਟੀ ਨੂੰ ਖੜੀ ਕਰਦੀ ਆ ਤੇ ਆਮ ਆਦਮੀ ਪਾਰਟੀ ਨੂੰ ਡੋਬਦੀ ਆ।
ਅੱਛਾ, ਜੇ ਯੋਗਿੰਦਰ ਯਾਦਵ, ਪ੍ਰਸ਼ਾਂਤ ਭੂਸ਼ਣ ਹੋਣੀ ਪੰਜਾਬ ਵੱਲ ਨੂੰ ਰੁਖ ਕਰਨ ਤਾਂ ਉਹ ਕਿਹੜੀ ਪਾਰਟੀ 'ਚ ਜਾ ਸਕਦੇ ਆ, ਕਿ ਜਾਂ ਆਪਣਾ ਹੀ ਫਰੰਟ ਖੜਾ ਕਰਨਗੇ ਕੋਈ ਨਾ ਕੋਈ?
ਨਹੀਂ, ਕਿਸੇ ਪਾਰਟੀ ਵੱਲ ਉਹ ਸਵਰਾਜ ਇੰਡੀਆ ਨਾਂ ਦੀ ਮੂਵਮੈਂਟ ਚਲਾ ਰਹੇ ਨੇ, ਹਾਲੇ ਤੱਕ ਉਹਨਾਂ ਨੇ ਕੋਈ ਪੋਲੀਟੀਕਲ ਪਾਰਟੀ ਦਾ ਗਠਨ ਨਹੀਂ ਕੀਤਾ।
ਹੈ ਵੀ ਉਹਨਾਂ ਦਾ ਇੱਕ ਫਰੰਟ ਹੈਗਾ ਵੀ ਹੈ ਜੀ। ਹੂੰ
ਉਹਨਾਂ ਦਾ ਪੰਜਾਬ ਦੇ ਵਿੱਚ ਮਜ਼ਬੂਤ ਆਧਾਰ ਡਾਕਟਰ ਧਰਮਵੀਰ ਗਾਂਧੀ ਦੇ ਰੂਪ ਦੇ ਵਿੱਚ ਹੈਗਾ ਆ।
ਹੂੰ
ਜੇ ਡਾਕਟਰ ਧਰਮਵੀਰ ਗਾਂਧੀ ਕੋਈ ਨਿਊਟਰਲ ਫੋਰਸਿਸ ਨੂੰ ਲੈ ਕੇ ਪੰਜਾਬ ਲਈ ਕੋਈ ਕੰਮ ਕਰਦੇ ਨੇ ਤਾਂ ਸ਼ਾਇਦ ਇਹ ਕੋਈ ਆਧਾਰ ਬਣਾ ਸਕਣ, ਪਰ ਇਹ ਫਿਲਹਾਲ ਮੁਸ਼ਕਲ ਲੱਗਦਾ ਆ ਕਿਉਂਕਿ ਹਰ ਇੱਕ ਚੀਜ਼ ਦੀਆਂ ਕੁਛ ਇੱਕ ਸੀਮਾਵਾਂ ਹੁੰਦੀਆਂ ਨੇ। ਤੇ ਰਹੀ ਗੱਲ ਲੋਕਾਂ ਨੂੰ ਬੈਂਸ ਭਰਾਵਾਂ ਤੋਂ ਵੀ ਬਹੁਤ ਉਮੀਦਾਂ ਹੈਗੀਆਂ ਨੇ ਵੀ ਸ਼ਾਇਦ ਬੈਂਸ ਭਰਾ ਕੁਛ ਕਰ ਲੈਣਗੇ। ਮੈਨੂੰ ਲੱਗਦਾ ਵੀ ਬਿਨਾਂ ਵਿਚਾਰਧਾਰਾ ਤੋਂ ਭਾਵੁਕ ਰਾਜਨੀਤੀ ਕਰੀ ਜਾਣਾ ਇਹ ਕਿਸੇ ਤਣ ਪੱਤਣ ਗੱਲ ਨਹੀਂ ਲੱਗਦੀ। ਇਹਦੇ ਨਾਲ ਜਿੰਨੀ ਦੇਰ ਤੱਕ ਤੁਹਾਨੂੰ ਕਿਤੇ ਕੋਈ ਸੇਧ ਨਹੀਂ ਮਿਲਦੀ, ਜਿਹਨੂੰ ਕਹ ਲਓ ਲਾਈਟ ਨਹੀਂ ਮਿਲਦੀ, ਉਨੀ ਦੇਰ ਤੱਕ ਇਹਦੇ ਨਾਲ ਕੋਈ ਹੱਲ, ਮਤਲਬ ਕੱਲਾ ਭਾਵੁਕ ਹੋਣ ਨਾਲ ਕੋਈ ਹੱਲ ਨਹੀਂ ਨਿਕਲਦਾ।
ਹੂੰ ਪੰਕਜ ਕਪਾਹੀ ਹੋਣੀ ਕਹਿੰਦੇ ਨੇ ਕਿ ਪੰਜਾਬ ਦਾ ਕੋਈ ਨਵਾਂ ਪ੍ਰਧਾਨ ਹੀ ਲਾਇਆ ਜਾ ਸਕਦਾ ਆਮ ਆਦਮੀ ਪਾਰਟੀ ਦਾ?
ਆਮ ਆਦਮੀ ਪਾਰਟੀ ਦਾ ਨਵਾਂ ਪ੍ਰਧਾਨ ਵੀ ਲੱਗ ਸਕਦਾ ਆ, ਕੋਈ ਵੱਡੀ ਗੱਲ ਨਹੀਂ ਆ।
ਹੂੰ
ਆਮ ਆਦਮੀ ਪਾਰਟੀ ਦੇ ਵਿੱਚ ਇਸ ਗੱਲ ਨੂੰ ਲੈ ਕੇ ਕੋਈ ਸ਼ੱਕ ਜਾਂ ਸ਼ੁਬਾ ਨਹੀਂ ਹੈਗਾ ਵੀ ਕਿਹਨੂੰ ਨਵਾਂ ਪ੍ਰਧਾਨ ਲਾਉਣਾ ਜਾਂ ਕਿਹਨੂੰ ਨਹੀਂ ਲਾਉਣਾ।
ਹੂੰ
ਮਸਲਾ ਇਹ ਤੇ ਹੁਣ ਤਾਂ ਪਾਰਟੀ ਕੋਲ ਲੀਡਰਸ਼ਿਪ ਦਾ ਹੀ ਕ੍ਰਾਈਸਿਸ ਪੈਦਾ ਹੋ ਗਿਆ ਵੀ ਲਾਉਣਾ ਕਿਹਨੂੰ ਆ, ਇਹ ਸਵਾਲ ਤੇ ਇਸ ਗੱਲ ਦਾ।
ਜੀ।
ਭਗਵੰਤ ਮਾਨ ਇਹਨਾਂ ਕੋਲ ਇੱਕੋ ਇੱਕ ਇਦਾਂ ਦਾ ਚਿਹਰਾ ਬਚਿਆ ਜਿਹੜਾ ਲੋਕਾਂ ਦੇ ਵਿੱਚ ਸਰਵ ਪ੍ਰਵਾਨਿਤ ਹੈ। ਹੋਰ ਤਾਂ ਆਮ ਆਦਮੀ ਪਾਰਟੀ ਕੋਲ ਕੋਈ ਇਦਾਂ ਦਾ ਚਿਹਰਾ ਹੀ ਹੈ ਨਹੀਂ ਜਿਹਨੂੰ ਇਹ ਪੰਜਾਬ ਪੱਧਰ ਤੇ ਦਿਖਾ ਸਕਣ।
ਹੂੰ
ਭਗਵੰਤ ਮਾਨ ਦੇ ਨਾਲ ਬਹੁਤ ਸਾਰੀਆਂ ਖਾਮੀਆਂ ਜੁੜੀਆਂ ਹੋਈਆਂ ਨੇ, ਜ਼ਾਤੀ ਤੌਰ ਤੇ ਉਹਨਾਂ 'ਚ ਕਈ ਨੁਕਸ ਹੋ ਸਕਦੇ ਨੇ, ਲੋਕ ਸਭਾ ਦੇ ਅੰਦਰ ਵੀ ਤੇ ਬਾਹਰ ਵੀ। ਉਹਨਾਂ ਦੀ ਜਿਹੜੀ ਜ਼ੁਬਾਨ ਥਥਲਾਉਂਦੀ ਹੈ ਜਾਂ ਉਹਨਾਂ ਦੇ ਵਿੱਚ ਕੁਝ ਹੋਰ ਜਿਹੜੇ ਅਵਗੁਣ ਨੇ ਜਿਹੜੇ ਜ਼ਿਆਦਾਤਰ ਪੰਜਾਬੀਆਂ ਦੇ ਵਿੱਚ ਹੈਗੇ ਨੇ।
ਹੂੰ
ਪਰ ਉਹ ਕਿਸੇ ਦਾ ਐ ਸੱਚ ਬੁਰਾ ਨਹੀਂ ਕਰਦੇ ਜਾਂ ਇਸ ਤਰ੍ਹਾਂ ਕੋਈ ਡੂੰਘੀ ਰਾਜਨੀਤੀ ਨਹੀਂ ਕਰਦੇ ਜਿਹੜੀ ਕਿਸੇ ਨੂੰ ਨੁਕਸਾਨ ਕਰਦੀ ਹੋਵੇ।
ਹੂੰ ਹੂੰ
ਸੋ ਇਸ ਕਰਕੇ ਜਿਹੜੀ ਆਮ ਆਦਮੀ ਪਾਰਟੀ ਨੂੰ ਫਿਲਹਾਲ ਮੈਨੂੰ ਲੱਗਦਾ ਵੀ ਭਗਵੰਤ ਮਾਨ ਤੋਂ ਕੋਈ ਖਤਰਾ ਨਹੀਂ ਹੈਗਾ, ਭਾਵੇਂ ਕਿ ਉਹਨਾਂ ਨੇ ਕੇਜਰੀਵਾਲ ਦਾ ਵਿਰੋਧ ਵੀ ਕੀਤਾ ਸੀਗਾ।
ਬਿਲਕੁਲ ਬਿਲਕੁਲ। ਪੰਜਾਬ ਸਿੰਘ ਹੋਣੀ ਕਹਿੰਦੇ ਨੇ, ਕਹਿੰਦੇ ਕਿ ਜੇ khaira ਲੋਕ ਇਨਸਾਫ ਪਾਰਟੀ 'ਚ ਜਾਂਦੇ ਆ ਤਾਂ ਕੀ ਠੀਕ ਹੋਊਗਾ?
khaira ਕੋਲ ਕੋਈ ਹੋਰ ਹੱਲ ਨਹੀਂ ਹੈਗਾ। khaira ਕੋਲ
ਪਿੱਛੇ ਜੇ ਵੀ ਚਰਚਾ ਚੱਲਦੀ ਸੀ Captain Amrinder Singh ਹੋਣਾ ਨਾਲ ਗੱਲਬਾਤ ਹੋ ਗਈ ਆ।
ਨਹੀਂ, ਮੈਨੂੰ ਲੱਗਦਾ khaira ਹੋਰਾਂ ਕੋਲ ਕੋਈ ਹੱਲ ਨਹੀਂ ਹੈਗਾ। khaira ਹੋਰਾਂ ਦੀ ਜਿਹੜੀ ਰਾਣਾ ਗੁਰਜੀਤ ਦੇ ਨਾਲ ਸਿੱਧੀ ਖੜਕਦੀ ਆ, ਰਾਣਾ ਗੁਰਜੀਤ Captain Amrinder Singh ਦੇ ਨਾਲ ਬਹੁਤ ਬਣਦੀ ਆ ਰਾਣਾ ਗੁਰਜੀਤ ਦੀ, ਤੇ khaira ਉਸ ਇੱਕੋ ਮਿਆਨ 'ਚ ਇੱਕ ਹੀ ਤਲਵਾਰ ਹੋ ਸਕਦੀ, ਦੋ ਨਹੀਂ ਹੋ ਸਕਦੀਆਂ, ਤੇ Captain Amrinder Singh ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਰੱਖਣਗੇ ਜਿੰਨੀ ਦੇਰ ਤੱਕ ਰਾਣਾ ਗੁਰਜੀਤ ਉਹਨਾਂ ਦੇ ਨੇੜੇ ਨੇ।
ਹੂੰ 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 ਹੂੰ
ਸੋ ਇਸ ਕਰਕੇ khaira ਨੇ ਜੇ ਆਪਣੀ ਸਿਆਸੀ ਆਧਾਰ ਬਚਾਉਣਾ ਆ ਜਾਂ ਇੱਕ ਪੰਜਾਬ ਦਾ ਲੋਕ ਹਿਤੂ ਚਿਹਰਾ ਦਿਖਾਉਣਾ, ਤਾਂ ਲੋਕ ਇਨਸਾਫ ਪਾਰਟੀ ਤੋਂ ਬਿਨਾਂ ਉਹਨਾਂ ਕੋਲ ਹੋਰ ਕੋਈ ਰਾਹ ਨਹੀਂ ਬਚਦਾ। ਇਸੇ ਕਰਕੇ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦੀ ਜਿਹੜੀ ਐਕਸਰਸਾਈਜ਼ ਰਹੀ ਆ, ਜਿੰਨੀ ਵੀ ਉਹਨਾਂ ਨੇ ਪੰਜਾਬ 'ਚ ਕਸਰਤ ਜਾਂ ਮੁਸ਼ੱਕਤ ਕੀਤੀ ਆ, ਉਹ ਲੋਕ ਇਨਸਾਫ ਪਾਰਟੀ ਦੇ ਨਾਲ ਮਿਲ ਕੇ ਹੀ ਕੀਤੀ ਹੈ। ਲੋਕ ਇਨਸਾਫ ਪਾਰਟੀ ਨੂੰ ਵੀ ਇਸ ਵੇਲੇ ਜ਼ਰੂਰਤ ਆ ਤੇ khaira ਹੋਰਾਂ ਦੀ ਵੀ ਜ਼ਰੂਰਤ ਹੈ।
ਹੂੰ
ਜੇ ਇਕੱਠੇ ਹੁੰਦੇ ਨੇ ਤੇ ਕੋਈ ਪੰਜਾਬ ਦਾ ਚਿਹਰਾ ਮੋਹਰਾ ਬਣ ਸਕਦੇ ਨੇ, ਤੇ ਜੇ ਕਹਿ ਲਈਏ ਵੀ ਇਹ ਕੋਈ ਵੱਡੀ ਤਬਦੀਲੀ ਦੀ ਇਹਨਾਂ ਤੋਂ ਆਸ ਕੀਤੀ ਜਾ ਸਕਦੀ, ਉਹ ਕਰਨੀ ਬੇਮਾਨੀ ਹੈਗੀ ਆ।
ਆਖਰ ਬਿਲਕੁਲ ਆਖਰ ਦੇ ਵਿੱਚ ਇਹ ਹੈ ਕਿ ਕੀ 2019 ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਆਧਾਰ ਹੈ ਜਿਸ ਤਰੀਕੇ ਨਾਲ ਹੁਣ ਚੱਲ ਰਹੀ ਹੈ?
ਨਹੀਂ, ਕੁਝ ਨਹੀਂ ਬਚਿਆ। ਆਮ ਆਦਮੀ ਪਾਰਟੀ 2019 ਦੇ ਵਿੱਚ ਕੁਝ ਵੀ ਨਹੀਂ ਕਰ ਪਾਊਗੀ ਪੰਜਾਬ ਦੇ ਵਿੱਚ।
ਹੂੰ
ਪੰਜਾਬ ਦੇ ਵਿੱਚ ਇਹ ਆਪਣੀਆਂ ਜਿਹੜੀਆਂ 4 ਸੀਟਾਂ ਨੇ ਉਹਨਾਂ ਦੇ ਲਈ ਇਹ ਨਹੀਂ ਜਿੱਤ ਪਾਉਣਗੇ, ਇਹ ਬੜਾ ਕਨਫਰਮ ਆ, ਦਾਅਵੇ ਨਾਲ ਗੱਲ ਕੀਤੀ ਜਾ ਸਕਦੀ ਹੈ ਜੋ, ਕਿਉਂਕਿ ਜੇ 2017 ਤੋਂ ਬਾਅਦ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਪੰਜਾਬ ਦੇ ਵਿੱਚ ਜਿੰਨੀਆਂ ਵੀ ਚੋਣਾਂ ਹੋਈਆਂ ਉਹਨਾਂ ਦਾ ਇਤਿਹਾਸ ਦੇਖਿਆ ਜਾਵੇ, ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਬੁਰੀ ਤਰ੍ਹਾਂ ਰੱਦ ਕਰ ਦਿੱਤਾ।
ਹੂੰ
ਇਹਨਾਂ ਦੇ ਜਿਹੜੇ ਉਮੀਦਵਾਰ ਆ ਆਪਣੀ ਜ਼ਮਾਨਤਾਂ ਵੀ ਨਹੀਂ ਬਚਾ ਸਕੇ।
ਜੀ
ਸੋ 2019 ਦੇ ਵਿੱਚ ਆਮ ਆਦਮੀ ਪਾਰਟੀ ਕੀ ਕਰਦੀ ਹੈ ਇਹ ਤਾਂ ਕਿਹਾ ਨਹੀਂ ਜਾ ਸਕਦਾ, ਮਤਲਬ ਉਹ ਤਾਂ ਕਿਹਾ ਜਾ ਸਕਦਾ ਵੀ ਕੁਝ ਨਹੀਂ ਕਰਨ ਜੋਗੇ।
ਹੂੰ
ਲੋਕ ਇਨਸਾਫ ਪਾਰਟੀ ਤੇ khaira ਮਿਲ ਕੇ ਕੀ ਕਰਨਗੇ ਇਹ ਦੇਖਣ ਵਾਲੀ ਗੱਲ ਰਹੂਗੀ।
ਬਿਲਕੁਲ। 2019 ਦੀਆਂ ਚੋਣਾਂ ਜਿਹੜੀਆਂ ਨੇ ਉਹ ਪੰਜਾਬ ਦੇ ਵਿੱਚ ਬਹੁਤ ਦਿਲਚਸਪ ਹੋਣ ਵਾਲੀਆਂ ਨੇ, ਕਿਉਂਕਿ ਜਿਸ ਤਰ੍ਹਾਂ ਪਾਰਟੀ ਦੇ ਵਿੱਚ ਜੋੜ ਤੋੜ ਦੀ ਰਾਜਨੀਤੀ ਹੋ ਰਹੀ ਆ, ਬਿਨਾਂ ਪੁੱਛੇ ਕੱਢਿਆ ਜਾ ਰਿਹਾ, ਬਿਨਾਂ ਪੁੱਛੇ ਵਾੜਿਆ ਜਾ ਰਿਹਾ ਹੈ, ਤੇ ਲੋਕਾਂ ਨੂੰ ਆਸ ਵੀ ਇਸੇ ਪਾਰਟੀ ਤੋਂ ਹੀ ਸੀਗੀ। ਸੋ ਹੁਣ ਦੇਖਾਂਗੇ ਆਉਣ ਵਾਲੇ 2019 ਦੇ ਵਿੱਚ ਕੀ ਕੁਝ ਹੁੰਦਾ। ਸੋ ਸਮਾਂ ਸਾਨੂੰ ਇਜਾਜ਼ਤ ਨਹੀਂ ਦਿੰਦਾ ਕਿ ਪ੍ਰੋਗਰਾਮ ਨੂੰ ਹੋਰ ਅੱਗੇ ਵਧਾਈਏ। ਅਰੁਣਦੀਪ ਜੀ, ਤੁਹਾਡਾ ਦਿਲੋਂ ਧੰਨਵਾਦ, ਤੁਸੀਂ ਪ੍ਰੋਗਰਾਮ 'ਚ ਜੁੜੇ।
ਧੰਨਵਾਦ ਮਨਦੀਪ ਜੀ।
ਸੋ ਬਣੇ ਰਹੋ tvpunjab ਦੇ ਨਾਲ।